ਇੱਕ ਤੇ ਅਸੀਂ ਧਰਤੀ ਹੇਠੋਂ ਪਾਣੀ ਆਪ ਹੀ ਖਿੱਚ ਖਿੱਚ ਕੇ ਸਾਰਾ ਖਤਮ ਕਰ ਲਿਆ, ਕਿਉਂਕਿ ਸਾਨੂੰ ਪਾਣੀ ਮਿਲਿਆ ਹੀ ਨਹੀਂ। ਜਿਹੜਾ ਸਤ੍ਹਾ ਦੇ ਉੱਤੇ ਪਾਣੀ ਆ, ਉਹ ਸਾਡੇ ਕੋਲ ਖੋਹ ਖਿੰਝ ਲਿਆ ਇਹਨਾਂ ਨੇ, ਹਾਕਮਰਾਨਾਂ ਨੇ। ਬੜਾ ਕਿਹਾ ਗਿਆ ਸੀ ਕਿ ਜਿਹੜਾ ਬੁੱਢਾ ਨਾਲਾ ਆ, ਉਹਦਾ ਪਾਣੀ ਜ਼ਹਿਰ ਬਣ ਗਿਆ ਤੇ ਮਾਲਵੇ ਦੇ ਬਹੁਤ ਸਾਰੇ ਪਿੰਡ, ਇੱਥੋਂ ਤੱਕ ਕਿ ਰਾਜਸਥਾਨ ਦੇ ਲੋਕ ਉੱਥੋਂ ਜਿਹੜੇ ਆ ਉਹ ਕਹਿ ਰਹੇ ਆ ਕਿ ਸਾਨੂੰ ਇੱਕ ਤੇ ਜਿਹੜੇ ਪੈਸਟੀਸਾਈਡ ਪਾਏ ਉਹਨਾਂ ਨਾਲ ਕੈਂਸਰ ਹੋਇਆ, ਇੱਕ ਪਾਣੀ ਨਾ ਚੰਗਾ ਨਾ ਹੋਣ ਕੇ ਕਿ ਉੱਤੇ ਲਾਠੀਚਾਰਜ ਵੀ ਹੋਇਆ।
ਹਾਂਜੀ
ਤੇ ਦੂਜੇ ਪਾਸਿਓਂ ਇੱਕ ਨਵੀਂ ਮੁਹਿੰਮ ਸ਼ੁਰੂ ਹੋ ਗਈ ਕਿ ਪੂਰਬੀਆਂ ਨੂੰ ਖੜਾ ਕਰ ਦਿੱਤਾ ਗਿਆ ਪੰਜਾਬੀਆਂ ਦੇ ਖਿਲਾਫ। ਇੱਕ ਨਵੀਂ ਚਾਲ, ਇੱਕ ਨਵੀਂ ਗੋਂਦ ਗੁੰਦੀ ਜਾ ਰਹੀ ਹੈ Punjab ਦੇ ਖਿਲਾਫ। ਇਹਦੇ ਬਾਰੇ ਤੁਸੀਂ ਕੀ ਦੇਖਦੇ ਹੋ?
ਤੇ ਉਹ ਪਾਣੀ ਹੁਣ ਦੇਖੋ, ਧਰਤੀ ਦਾ ਪਾਣੀ ਵੈਸੇ ਹੀ Punjab ਦਾ ਪਾਣੀ ਬਹੁਤ ਥੱਲੇ ਲੈਵਲ ਚਲਿਆ ਗਿਆ। ਹੁਣ ਉਸ ਪਾਣੀ ਚੋਂ ਪੀਣ ਵਾਲਾ ਪਾਣੀ ਵਰਤਿਆ ਜਾਂਦਾ। ਇਹ ਕੈਮੀਕਲ ਵਾਟਰ ਹੈ ਜਿਹੜਾ, ਇਹ ਸਿੱਧਾ ਉਹਦੇ ਵਿੱਚ ਜਾਂਦਾ ਹੈ। ਪੋਲਿਊਸ਼ਨ ਬੋਰਡ ਵਾਲੇ ਇੰਸਪੈਕਸ਼ਨ ਕਰਨ ਆਏ, ਕੋਈ ਬੀਬੀ ਸੀ, ਉਹਨਾਂ ਨੂੰ ਕਈ ਘੰਟੇ ਇਹਨਾਂ ਨੇ ਦਰਵਾਜ਼ਾ ਲਾ ਕੇ ਰੱਖਿਆ, ਉਹਦੀ ਸਾਰੀ ਟੀਮ ਨੂੰ, ਹੈ ਨਾ, ਟੈਸਟ ਨਹੀਂ ਕਰਨ ਦਿੱਤਾ। ਉਹਨਾਂ ਨੇ ਫੋਨ ਕਰ ਕਰਕੇ ਫੇਰ ਉੱਥੋਂ ਬਾਹਰੋਂ ਮਤਲਬ ਛਡਵਾਇਆ।
Punjab 24x7 ਦੇ ਪ੍ਰੋਗਰਾਮ ਧਰਮ ਅਤੇ ਸਮਾਜ ਵਿੱਚ ਤੁਹਾਡਾ ਸਭ ਦਾ ਸਵਾਗਤ। ਡਾਕਟਰ ਗੁਰਨਾਮ ਕੌਰ ਮੇਰੇ ਨਾਲ ਨੇ। Punjab ਦੇ ਕੁਝ ਮਸਲੇ ਜਿਹੜੇ ਸਾਡੇ ਦਰਪੇਸ਼ ਨੇ ਸਾਡੇ ਸਾਹਮਣੇ, ਉਹਦੇ ਤੇ ਇਹਨਾਂ ਕੋਲੋਂ ਕੋਈ ਜਾਣਕਾਰੀ ਲੈਂਦੇ ਆ। ਡਾਕਟਰ ਸਾਹਿਬ, Punjab ਦੇ ਬਹੁਤ ਮਸਲੇ ਆ, ਜਿਨ੍ਹਾਂ ਚੋਂ ਇੱਕ ਵੱਡਾ ਮਸਲਾ ਜਿਹੜਾ ਸਾਡੇ ਸਾਹਮਣੇ ਖੜਾ ਮੂੰਹ ਅੱਡ ਕੇ, ਬੜੀ ਦੇਰ ਤੋਂ ਇਹ ਰੌਲਾ ਪੈ ਰਿਹਾ ਸੀਗਾ ਕਿ Punjab ਦੇ ਪਾਣੀਆਂ ਦਾ ਬੁਰਾ ਹਾਲ ਹੋ ਗਿਆ। ਇੱਕ ਤੇ ਅਸੀਂ ਧਰਤੀ ਹੇਠੋਂ ਪਾਣੀ ਆਪ ਹੀ ਖਿੱਚ ਖਿੱਚ ਕੇ ਸਾਰਾ ਖਤਮ ਕਰ ਲਿਆ, ਕਿਉਂਕਿ ਸਾਨੂੰ ਪਾਣੀ ਮਿਲਿਆ ਹੀ ਨਹੀਂ।
ਹਾਂਜੀ
ਜਿਹੜਾ ਸਤ੍ਹਾ ਦੇ ਉੱਤੇ ਪਾਣੀ ਆ, ਉਹ ਸਾਡੇ ਕੋਲ ਖੋਹ ਖਿੰਝ ਲਿਆ ਇਹਨਾਂ ਨੇ, ਹਾਕਮਰਾਨਾਂ ਨੇ। ਤੇ ਹੁਣ ਜਿਹੜਾ ਸਾਡੇ ਕੋਲ ਹੈਗਾ ਉਹਦੇ ਪ੍ਰਤੀ ਚੇਤਨਤਾ ਨਹੀਂ ਆ। ਪਤਾ ਨਹੀਂ ਇੰਡਸਟਰੀ ਕੋਲੋਂ, ਇਹ ਭਾਵੇਂ ਬਾਦਲ ਸਾਹਿਬ ਹੋਣ, ਭਾਵੇਂ ਕਾਂਗਰਸੀ ਹੋਣ, ਭਾਵੇਂ ਹੁਣ ਆਪ ਵਾਲੇ ਹੋਣ, ਇਹਨਾਂ ਨੇ ਉਹਨਾਂ ਕੋਲ ਕੀ ਲੈਣਾ ਦੇਣਾ ਹੁੰਦਾ ਕਿ ਇਹ ਜਦੋਂ ਪਾਵਰ 'ਚ ਨਹੀਂ ਹੁੰਦੇ ਤੇ ਬੜੇ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਆ, ਪਰ ਪਾਵਰ 'ਚ ਆਉਣ ਤੋਂ ਬਾਅਦ ਉਹ ਉਹਨਾਂ ਗੱਲਾਂ ਨੂੰ ਭੁੱਲ ਭੁਲਾ ਜਾਂਦੇ ਆ। ਬੜਾ ਕਿਹਾ ਗਿਆ ਸੀ ਕਿ ਜਿਹੜਾ ਬੁੱਢਾ ਨਾਲਾ ਆ, ਉਹਦਾ ਪਾਣੀ ਜ਼ਹਿਰ ਬਣ ਗਿਆ ਤੇ ਮਾਲਵੇ ਦੇ ਬਹੁਤ ਸਾਰੇ ਪਿੰਡ, ਇੱਥੋਂ ਤੱਕ ਕਿ ਰਾਜਸਥਾਨ ਦੇ ਲੋਕ ਉੱਥੋਂ ਜਿਹੜੇ ਆ ਉਹ ਕਹਿ ਰਹੇ ਆ ਕਿ ਸਾਨੂੰ ਇੱਕ ਤੇ ਜਿਹੜੇ ਪੈਸਟੀਸਾਈਡ ਪਾਏ ਉਹਨਾਂ ਨਾਲ ਕੈਂਸਰ ਹੋਇਆ, ਇੱਕ ਪਾਣੀ ਨਾ ਚੰਗਾ ਨਾ ਹੋਣ ਕੇ ਜਿਹੜਾ ਮਾਲਵਾ ਬੈਲਟ ਹੈ ਉਹਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਸਾਨੂੰ ਖਾਰਾ ਪਾਣੀ ਮਿਲਦਾ ਤੇ ਨਹਿਰਾਂ ਦਾ ਪਾਣੀ ਪੀਂਦੇ ਸੀ ਲੋਕ।
ਹਾਂਜੀ ਹਾਂਜੀ।
ਤੇ ਹਾਲਾਤ ਹੁਣ ਇਹ ਬਣ ਗਏ ਆ ਕਿ ਉਹਦੇ ਲਈ ਇੱਕ ਨਵੀਂ ਐਜੀਟੇਸ਼ਨ ਉੱਠੀ ਆ, ਜਿਹਦੀ ਕੱਲ੍ਹ ਹੀ ਆਪਾਂ ਵੇਖਿਆ ਕਿ ਉੱਤੇ ਲਾਠੀਚਾਰਜ ਵੀ ਹੋਇਆ। ਤੇ ਦੂਜੇ ਪਾਸਿਓਂ ਇੱਕ ਨਵੀਂ ਮੁਹਿੰਮ ਸ਼ੁਰੂ ਹੋ ਗਈ ਕਿ ਪੂਰਬੀਆਂ ਨੂੰ ਖੜਾ ਕਰ ਦਿੱਤਾ ਗਿਆ ਪੰਜਾਬੀਆਂ ਦੇ ਖਿਲਾਫ। ਇੱਕ ਨਵੀਂ ਚਾਲ, ਇੱਕ ਨਵੀਂ ਗੋਂਦ ਗੁੰਦੀ ਜਾ ਰਹੀ ਹੈ Punjab ਦੇ ਖਿਲਾਫ। ਇਹਦੇ ਬਾਰੇ ਤੁਸੀਂ ਕੀ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਤਾਂ ਪਾਣੀਆਂ ਦਾ ਤਾਲੁਕ ਹੈ, ਹਨਾ, ਤੁਸੀਂ ਦੱਸੀ ਸੀ, ਮੈਂ ਪੜ੍ਹ ਰਹੀ ਸੀ ਹਿਸਟਰੀ ਵੀ ਕਿਸੇ ਵੇਲੇ ਸਤਲੁਜ ਦਰਿਆ ਇੱਥੋਂ ਵਗਦਾ ਹੁੰਦਾ ਸੀ, ਇਹ ਸਤਲੁਜ ਦਰਿਆ ਸੀ। ਫਿਰ ਦਰਿਆ ਆਪਣੇ ਵਹਿਣ ਬਦਲਦੇ ਰਹਿੰਦੇ ਨੇ ਤੇ ਇਹ ਬੁੱਢਾ ਦਰਿਆ, ਇਹ ਦਰਿਆ ਸਤਲੁਜ ਨਾਲ ਵਹਿਣ ਬਦਲਦਾ।
ਸਹਾਇਕ ਨਦੀਆਂ ਹੁੰਦੀਆਂ ਦਰਿਆਵਾਂ ਦੀਆਂ ਜੀ। ਹਾਂਜੀ
ਹਾਂਜੀ, ਫਿਰ ਇਹਨੂੰ ਬੁੱਢਾ ਦਰਿਆ ਕਹਿਣ ਲੱਗ ਗਏ। ਬੁੱਢੇ ਦਰਿਆ ਤੋਂ ਇਹ ਬੁੱਢੇ ਨਾਲੇ 'ਚ ਕਨਵਰਟ ਹੋ ਗਿਆ। ਹੁਣ ਦੇਖੋ, ਲੁਧਿਆਣਾ ਜਿਹੜਾ ਸ਼ਹਿਰ ਹੈ ਉਹ ਇੰਡਸਟਰੀਅਲ ਟਾਊਨ ਹੈ, ਉੱਥੇ ਜ਼ਿਆਦਾ ਕੱਪੜਿਆਂ ਦਾ ਕੰਮ ਹੁੰਦਾ, ਹੌਜ਼ਰੀ ਦਾ ਕੰਮ ਹੁੰਦਾ, ਤੇ ਉਹ ਡਾਈ ਜਦੋਂ ਕਰਦੇ ਆ, ਅੱਜ ਕੱਲ ਆਪਾਂ ਕੋਈ ਦੁਪੱਟਾ ਵੀ ਰੰਗਾਉਣਾ ਹੋਵੇ ਨਾ, ਉਹ ਵੀ ਉਹਨੂੰ ਡਾਇਰ ਨੂੰ ਕਹੀਦਾ ਵੀ ਤੂੰ ਇਹਨੂੰ ਨਾ ਕੈਮੀਕਲ ਡਾਈ ਕਰੀ ਤਾਂ ਕਿ ਰੰਗ ਪੱਕਾ ਹੋਵੇ। ਤੇ ਉਹ ਜਿਹੜੇ ਡਾਈ ਕਰਨ ਵਾਲੇ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕੈਮੀਕਲਸ ਵਰਤੇ ਜਾਂਦੇ ਨੇ। ਹੁਣ ਜਿਹੜੀ ਸਮੱਸਿਆ ਹੈਗੀ ਉਹ ਇਹ ਹੈ ਕਿ ਪਹਿਲਾਂ ਇਹ ਇੰਡਸਟਰੀ ਥੋੜੇ ਸਕੇਲ ਤੇ ਹੁੰਦੀ ਸੀ, ਕੁਛ ਸੀ, ਫਿਰ ਦਿਨੋਂ ਦਿਨ ਲੱਗਦੀਆਂ ਗਈਆਂ ਨੇ, ਵੱਧ ਹੁੰਦੀ ਗਈ ਹੈ। ਤੇ ਉਹ ਜਿਹੜਾ ਹੈਗਾ ਜ਼ਹਿਰੀਲਾ ਪਾਣੀ ਹੈ ਜਾਂ ਕੈਮੀਕਲਸ ਵਾਲਾ ਪਾਣੀ, ਉਹ ਸਾਰਾ ਬੁੱਢੇ ਨਾਲੇ ਦੇ ਵਿੱਚ ਸੁੱਟਿਆ ਜਾਂਦਾ ਹੈ। ਤੇ ਇਕੱਲਾ ਇਹੀ ਨਹੀਂ ਵੀ ਇਹਦੇ ਵਿੱਚ ਸੁੱਟਿਆ ਜਾਂਦਾ, ਬਹੁਤ ਸਾਰੇ ਤਾਂ ਬੋਰ ਕਰਕੇ ਉਹ ਕੈਮੀਕਲ ਵਾਟਰ ਹੈ ਜਿਹੜਾ, ਉਹਨੂੰ ਧਰਤੀ ਦੇ ਅੰਦਰ ਬੋਰ ਕਰਕੇ।
ਜੀ ਜੀਰੇ ਵਾਲਾ ਮੋਰਚਾ ਆਪਾਂ ਦੇਖਿਆ ਡਾਕਟਰ ਸਾਹਿਬ, ਜੀਰੇ ਵਾਲਾ ਮੋਰਚਾ ਵੇਖਿਆ ਜਿੱਥੋਂ ਕਿੰਨੇ ਬੋਰ ਕਰਕੇ ਪਾਣੀ ਥੱਲੇ ਔਰ 40 ਪਿੰਡ ਜਿਹੜੇ ਸੀ ਉਹ ਤਬਾਹ ਹੋ ਰਹੇ ਸੀ ਉੱਥੇ।
ਹਾਂ, ਮੰਗਾਰ ਹਾਂਜੀ, ਪਾਣੀ ਇੱਥੇ ਵੀ ਨਲਕਿਆਂ 'ਚੋਂ ਇਦਾਂ ਹੀ ਆਉਂਦਾ ਪਾਣੀ, ਲੋਕਾਂ ਨੇ ਐਗਜ਼ਾਮਪਲਾਂ ਦਿਖਾਈਆਂ ਨੇ ਇਹ।
ਹਾਂਜੀ।
ਤੇ ਉਹ ਪਾਣੀ ਹੁਣ ਦੇਖੋ, ਧਰਤੀ ਦਾ ਪਾਣੀ ਵੈਸੇ ਹੀ Punjab ਦਾ ਪਾਣੀ ਬਹੁਤ ਥੱਲੇ ਲੈਵਲ ਚਲਿਆ ਗਿਆ। ਹੁਣ ਉਸ ਪਾਣੀ 'ਚੋਂ ਪੀਣ ਵਾਲਾ ਪਾਣੀ ਵਰਤਿਆ ਜਾਂਦਾ। ਇਹ ਕੈਮੀਕਲ ਵਾਟਰ ਹੈ ਜਿਹੜਾ, ਇਹ ਸਿੱਧਾ ਉਹਦੇ ਵਿੱਚ ਜਾਂਦਾ। ਇਹ ਜਿਹੜੇ ਇੰਡਸਟਰੀਅਲਿਸਟ ਨੇ, ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਇੰਨਾ ਇੰਨਾ ਪੈਸਾ ਕਮਾਉਂਦੇ ਨੇ, ਸਰਮਾਏਦਾਰ ਨੇ ਜਿਨ੍ਹਾਂ ਨੇ ਇੰਡਸਟਰੀ ਲਾਈ ਹੋਈ ਹੈ। ਸਰਕਾਰਾਂ ਨੂੰ ਚਾਹੀਦਾ, ਪੋਲਿਊਸ਼ਨ ਬੋਰਡ ਬਣੇ ਨੇ, ਤਾਂ ਮੈਂ ਸੁਣ ਰਹੀ ਸੀ ਖਬਰ ਕਿ ਪੋਲਿਊਸ਼ਨ ਬੋਰਡ ਵਾਲੇ ਇੰਸਪੈਕਸ਼ਨ ਕਰਨ ਆਏ, ਕੋਈ ਬੀਬੀ ਸੀ, ਉਹਨਾਂ ਨੂੰ ਕਈ ਘੰਟੇ ਇਹਨਾਂ ਨੇ ਦਰਵਾਜ਼ਾ ਲਾ ਕੇ ਰੱਖਿਆ, ਉਹਦੀ ਸਾਰੀ ਟੀਮ ਨੂੰ, ਹੈ ਨਾ, ਟੈਸਟ ਨਹੀਂ ਕਰਨ ਦਿੱਤਾ।
ਹੂੰ
ਉਹਨਾਂ ਨੇ ਫੋਨ ਕਰ ਕਰਕੇ ਫੇਰ ਉੱਥੋਂ ਬਾਹਰੋਂ ਮਤਲਬ ਛਡਵਾਇਆ। ਹੁਣ ਇਹ ਪੋਲਿਊਸ਼ਨ ਬੋਰਡ ਵੀ ਪਤਾ ਨਹੀਂ ਕੀ ਕਰ ਰਿਹਾ, ਕਿਉਂ ਨਹੀਂ ਇਹਨਾਂ ਚੀਜ਼ਾਂ ਨੂੰ ਦੇਖਦੇ। ਇਹ ਬਹੁਤ ਸਾਰੇ ਲੋਕਾਂ ਦੀ ਸਿਹਤ ਦਾ ਹੈਗਾ। Punjab ਸਾਰਾ, ਸਾਰੀ ਮਾਲਵਾ ਬੈਲਟ, ਤੁਸੀਂ ਜਿਵੇਂ ਗੱਲ ਕੀਤੀ ਵੀ ਕਿਉਂਕਿ ਖਾਰਾ ਪਾਣੀ ਹੈ, ਇਸ ਕਰਕੇ ਨਹਿਰੀ ਪਾਣੀ ਵਰਤਿਆ ਜਾਂਦਾ। ਰਾਜਸਥਾਨ 'ਚ ਵੀ ਵਰਤਿਆ। ਪਿੱਛੇ ਜੇ ਆਇਆ ਸੀ ਕਿ ਮੱਛੀਆਂ ਨੇ ਜਿਹੜੀਆਂ ਉਹ ਮਰ ਗਈਆਂ ਹੋਈਆਂ ਸੀਗੀਆਂ ਨਹਿਰਾਂ ਦੇ ਪਾਣੀ ਦੇ ਨਾਲ, ਹਨਾ।
ਹੂੰ
ਤੇ ਇਹ ਹੁਣ ਹਰੀਕੇ ਪੱਤਣ, ਉਹ ਕਹਿੰਦੇ ਜਾ ਕੇ ਤੁਸੀਂ ਦੇਖੋ, ਜਿਹੜਾ ਬਿਆਸ ਦਾ ਪਾਣੀ ਆਉਂਦਾ ਉਹ ਸਾਫ਼ ਹੈ, ਕਿਉਂਕਿ ਉਹਦੇ ਕੰਢੇ ਕੋਈ ਇੰਡਸਟਰੀ ਨਹੀਂ ਹੈ।
ਹੂੰ
ਤੇ ਸਤਲੁਜ ਦਾ ਪਾਣੀ, ਬੁੱਢੇ ਨਾਲੇ ਦਾ ਸਾਰਾ ਪਾਣੀ ਹੈ ਜਿਹੜਾ, ਉਹ ਸਤਲੁਜ ਦੇ ਵਿੱਚ ਪੈਂਦਾ। ਤੇ ਸਤਲੁਜ ਦਾ ਪਾਣੀ ਕਾਲਾ ਦੂਰੋਂ ਆਉਂਦਾ ਦਿਸਦਾ ਉੱਥੇ ਹਰੀਕੇ ਪੱਤਣ ਦੇ ਵਿੱਚ, ਹੈ ਨਾ। ਫਿਰ ਅੱਗੋਂ ਇਹ ਰਾਜਸਥਾਨ ਤੱਕ ਜਾਂਦਾ। ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ। ਇਹਦੇ ਨਾਲ ਸਕਿਨ ਡਿਜ਼ੀਜ਼ ਵੀ ਹੁੰਦੇ ਨੇ, ਉਹਨਾਂ ਦੇ ਨਾਲ ਪਸ਼ੂਆਂ ਨੂੰ ਵੀ ਬਿਮਾਰੀਆਂ ਲੱਗਦੀਆਂ ਨੇ, ਪਸ਼ੂਆਂ ਦੇ ਪਿੰਡਿਆਂ ਤੇ ਵੀ ਖੁਰਕ ਹੁੰਦੀ ਹੈ ਤੇ ਕੈਂਸਰ ਦੀ ਬਿਮਾਰੀ ਸਾਰਿਆਂ ਤੋਂ ਵੱਡੀ, ਪੀਲੀਆ, ਕੈਂਸਰ ਜਾਂ ਡੇਂਗੂ ਹੈ, ਇਹ ਸਾਰਾ ਇਸ ਚੀਜ਼ ਦੀ ਉਹ ਪ੍ਰੋਡਕਟ ਹੈ। ਇਹ Punjab ਤਾਂ ਆਲਰੇਡੀ ਬਹੁਤ ਪਿੱਛੇ ਚਲਿਆ ਗਿਆ ਤੇ ਇਹਨੂੰ ਬਿਮਾਰ ਵੀ ਕੀਤਾ ਜਾ ਰਿਹਾ ਹੈ ਨਾ। Punjab ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਸਰਕਾਰਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ। ਹੁਣ ਥੋੜਾ ਜਿਹਾ ਐਜੀਟੇਸ਼ਨ ਕਰਨ ਵਾਲਿਆਂ ਦੇ ਵੀ ਹੈ ਵੀ 2 ਸਾਲ ਬਾਅਦ ਅਸੀਂ ਇਸ ਮਸਲੇ ਨੂੰ ਚੁੱਕ ਲੈਂਦੇ ਹਾਂ, ਮੁੜ ਕੇ ਫੇਰ ਚੁੱਪ ਕਰ ਜਾਂਦੇ ਹਾਂ, ਹਨਾ। ਉੱਥੇ ਬੈਠਣਾ ਚਾਹੀਦਾ, ਬੈਠ ਕੇ ਇਹ ਜਦ ਤੱਕ ਨਹੀਂ ਕੋਈ ਪ੍ਰਬੰਧ ਹੁੰਦਾ। ਉਦਾਂ ਕੱਲ ਮੈਂ ਸੁਣ ਰਹੀ, ਹਾਂਜੀ, ਉਹ ਕੱਲ ਮੈਂ ਸੁਣੀ, ਹਾਂ, ਉਹ ਕਹਿੰਦੇ ਸੀ ਵੀ ਉਹ ਕਹਿੰਦੇ ਜਿਹੜੇ ਲਾਏ ਹੋਏ ਨੇ ਨਾ ਉਹਨੂੰ ਆਪਣਾ ਮਤਲਬ ਕਰਨ ਨੂੰ, ਪਿਉਰੀਫਿਕੇਸ਼ਨ ਕਰਨ ਨੂੰ ਪਲਾਂਟ ਜਿਹੜੇ ਲਾਏ ਹੋਏ ਨੇ, ਉਹ ਕੰਮ ਹੀ ਨਹੀਂ ਕਰ ਰਹੇ, ਚਾਲੂ ਨਹੀਂ ਕੀਤਾ ਹੋਇਆ ਉਹਨਾਂ ਨੇ, ਹੈਂ।
ਮੇਰੇ ਖਿਆਲ ਨੌਬਤ ਹੁਣ ਡਾਕਟਰ ਸਾਹਿਬ ਆ ਗਈ ਆ, ਹੁਣ ਸ਼ਾਇਦ ਰੈਗੂਲਰ ਮੋਰਚਾ ਉੱਥੇ ਲੱਗਣਾ ਹੀ ਲੱਗੇਗਾ, ਲੱਗੇਗਾ, ਹਾਲਾਤ ਇਦਾਂ ਦੇ ਬਣੇ ਆ ਪਿਉਰੀਫਿਕੇਸ਼ਨ ਕਰਨ ਵਾਸਤੇ। ਚਾਲੂ ਹੋਏ ਆ, ਪੁਰਾਣੇ ਬਣੇ ਆ, ਉਹਨਾਂ ਨੂੰ ਮੁੜ ਕੇ ਮੋਡੀਫਾਈ ਨਹੀਂ ਕੀਤਾ ਗਿਆ।
ਪਾਣੀ ਨਹੀਂ, ਜਦੋਂ ਆਪਣੀ ਤੁਸੀਂ ਇੰਡਸਟਰੀ ਲਾਉਂਦੇ ਹੋ, ਤੁਸੀਂ ਸਾਰਾ ਕੁਝ ਕਰਦੇ ਹੋ। ਪਹਿਲੀ ਗੱਲ ਤਾਂ ਫਿਰ ਦੇਖੋ, ਇਹ ਜਿਹੜੀ ਲੁਧਿਆਣੇ ਦੀ ਇੰਡਸਟਰੀ ਹੈ ਤਾਂ Punjab ਨੂੰ ਇਹਦਾ ਕੀ ਫਾਇਦਾ? ਕੋਈ ਇੱਕ ਬੰਦਾ ਦੱਸਣ ਜਿਹੜਾ ਉੱਥੇ Punjab ਦਾ EMPLOYEE ਹੈ। ਸਾਰੇ ਆਪਣਾ ਤੁਸੀਂ ਲੁਧਿਆਣਾ ਦੇਖੋ, ਤੁਹਾਨੂੰ ਸਾਰੇ ਆਪਣਾ ਇਹ ਯੂਪੀ ਤੇ ਬਿਹਾਰ ਦੀ ਲੇਬਰ ਹੈ ਜਿਹੜੀ ਉਹ ਨਜ਼ਰ ਆਉਂਦੀ ਹੈ। ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ ਕਿ ਲੇਬਰ ਕਿੱਥੋਂ ਆਉਂਦੀ ਹੈ, ਪਰ Punjab ਦੇ ਲੋਕਾਂ ਨੂੰ ਉਹਦਾ ਕੀ ਫਾਇਦਾ? ਉਹਨਾਂ ਦੀ ਤਾਂ ਵਾਧੂ ਸਿਹਤ ਖਰਾਬ ਹੋ ਰਹੀ ਹੈ, ਬੱਚੇ ਅਪੰਗ ਪੈਦਾ ਹੋ ਰਹੇ ਨੇ, ਬੱਚਿਆਂ ਦੇ ਮਤਲਬ ਜਿਹੜੀ ਉਹ ਕਹਿੰਦੇ ਆ, ਆਪਣਾ ਬੱਚੇ ਪ੍ਰੋਡਿਊਸ ਕਰਨ ਦੀ ਸ਼ਕਤੀ ਵੀ ਇਹਨਾਂ ਪਾਣੀਆਂ ਦੇ ਨਾਲ ਖਰਾਬ ਹੋ ਰਹੀ ਹੈ, ਹਨਾ, ਤੇ ਬੇਔਲਾਦ ਹੋ ਰਹੀ ਹੈ।
ਜੀ ਡਾਕਟਰ ਸਾਹਿਬ, ਜਿਹੜੀ ਇਹ ਡਾਈਂਗ ਯੂਨਿਟ ਨੇ, ਇਹਨਾਂ ਬਾਰੇ ਮੈਂ ਸੁਣ ਰਿਹਾ ਸੀਗਾ, ਉੱਥੇ ਜਿਹੜੇ ਐਜੀਟੇਸ਼ਨ ਕਰ ਰਹੇ ਉਹ ਵੀ ਦੱਸ ਰਹੇ ਸੀ, ਅਮਿਤੋਜ ਮਾਨ ਵੀ ਦੱਸ ਰਹੇ ਸੀਗੇ ਜਾਂ ਕੁਝ ਹੋਰ ਲੋਕ ਵੀ, ਕਿ ਇੰਨੀ ਕੁ ਮੋਡੀਫਿਕੇਸ਼ਨ ਹੋ ਗਈ ਆ ਕਿ ਵਰਲਡ ਵਾਈਡ ਜਿਹੜੀ ਲਿਕੁਇਡ ਡਾਈ ਕਰਨ ਵਾਲਾ ਕੰਮ ਆ ਉਹ ਬੰਦ ਹੋ ਗਿਆ।
ਹਾਂਜੀ, ਬੰਦ ਹੋ ਗਿਆ ਹੈ।
ਇੱਥੋਂ ਤੱਕ ਕਿ ਜਿਹੜੀਆਂ ਸਾਊਥ ਦੀਆਂ ਸਟੇਟਾਂ ਨੇ, ਜਿੱਥੇ ਪਹਿਲਾਂ ਇੱਕ ਪ੍ਰੋਜੈਕਟ ਚੱਲਦੇ ਸੀ, ਸੂਰਤ ਵੇਖੋ ਕੰਮ ਹੁੰਦਾ ਸੀ ਕੱਪੜੇ ਦਾ, ਜਾਂ ਆਪਣੇ ਤਾਮਿਲਨਾਡੂ 'ਚ, ਉੱਥੇ ਯੂਨਿਟ ਕਈ ਸਾਲਾਂ ਤੋਂ ਬੰਦ ਆ।
ਹਾਂਜੀ, ਹਾਂ, ਹਾਂਜੀ,
Punjab ਨੂੰ ਕਚਰਾ ਘਰ ਬਣਾਤਾ। ਪਹਿਲਾਂ ਪਹਿਲਾਂ ਕਿਹਾ ਜਾਂਦਾ ਸੀ ਕਿ ਦੁਨੀਆ ਦਾ ਕਚਰਾ ਭਾਰਤ ਵਿੱਚ ਸੁੱਟਿਆ ਜਾਂਦਾ, ਹੁਣ ਪੂਰੇ ਭਾਰਤ ਦਾ ਕਚਰਾ ਹਿੰਦੁਸਤਾਨ 'ਚ ਸੁੱਟਣ ਵਾਲੀ ਗੱਲ ਹੋ ਗਈ।
ਬਿਲਕੁਲ। ਹਿੰਦੁਸਤਾਨ 'ਚ ਸੁੱਟਣ ਦੀ ਗੱਲ ਹੈ, ਉਹ Punjab 'ਚ ਲਿਆਂਦਾ, Punjab ਦੀ ਧਰਤੀ ਨੂੰ ਖਰਾਬ ਕਰ ਰਹੇ ਨੇ, Punjab ਦੇ ਪਾਣੀ ਨੂੰ ਖਰਾਬ ਕਰ ਰਹੇ
ਜਿਹੜੀ ਇੰਡਸਟਰੀ ਕਿਤੇ ਨਹੀਂ ਚੱਲਣ ਜੋਗੀ, ਉਹਨੂੰ Punjab ਚ ਲਾ ਦਿਓ। ਡਾਕਟਰ ਸਾਹਿਬ, ਇਹਦੇ ਲਈ ਡਰਾਈ ਮੈਥਡ ਆ ਗਏ ਆ ਮੋਡੀਫਾਈ ਹੋ ਕੇ, ਕਿ ਪਾਣੀ 'ਚ ਜਾਂਦਾ ਹੀ ਨਹੀਂ, ਘੁਲਦਾ ਹੀ ਨਹੀਂ।
ਨੇ।
ਤੇ ਕਿਉਂ ਨਹੀਂ ਫਿਰ ਇਹਨਾਂ ਨੂੰ ਜਿਹੜੇ
ਹਾਂਜੀ, ਬਿਲਕੁਲ। ਹਾਂ, ਮਾਡਰਨਾਈਜ਼ ਕਰਨ ਆਪਣੀ ਇੰਡਸਟਰੀ ਨੂੰ, ਮਾਡਰਨਾਈਜ਼ ਕਰਨ। ਜਿਹੜੀ ਇੰਡਸਟਰੀ ਦਾ Punjab ਨੂੰ ਫਾਇਦਾ ਹੀ ਨਹੀਂ ਹੈ ਕੋਈ, ਉਹ ਫਿਰ ਲੁਧਿਆਣੇ 'ਚ ਅਸੀਂ ਕੀ ਕਰਨੀ ਹੈ ਉਹ, ਹਾਂਜੀ।
ਸਰਕਾਰਾਂ, ਜੇ ਸਰਕਾਰ ਮਦਦ ਕਰਨੀ ਚਾਹਵੇ ਇਹੋ ਜਿਹੀ ਇੰਡਸਟਰੀ ਵਾਲਿਆਂ ਦੀ ਕਰੇ, ਇਸ ਕਿਸੇ ਨੂੰ ਕੋਈ ਇਤਰਾਜ਼ ਨਹੀਂ ਕਿ ਉਹ ਆਪਣੇ ਯੂਨਿਟ ਮੋਡੀਫਾਈ ਕਰਨ।
ਹਾਂ, ਤੇ ਫਿਰ ਤੁਸੀਂ ਦੇਖੋ, ਸਿਰਫ ਪਾਣੀ ਨਹੀਂ ਗੰਦਾ ਕਰ ਰਹੇ, ਇਹ ਕਿੱਡੀ ਵੱਡੀ ਮਤਲਬ ਸਾਜ਼ਿਸ਼ ਵਾਲੀ ਗੱਲ ਹੈ ਕਿ ਤੁਸੀਂ ਆਪਣੀ ਸਾਰੀ ਲੇਬਰ ਹੈ ਜਿਹੜੀ ਉਹਨੂੰ ਪੰਜਾਬੀ ਦੇ ਖਿਲਾਫ ਤੁਸੀਂ ਉੱਥੇ ਬਿਠਾ ਦਿਓ, ਲਿਆ ਕੇ ਖੜੀ ਕਰ ਦਿਓ। ਫਿਰ ਮੋਰ ਓਵਰ Punjab ਪੁਲਿਸ ਉਹਨਾਂ ਦੀ ਹੈਲਪ ਕਰ ਰਹੀ ਹੈ, ਸਰਕਾਰ ਉਹਨਾਂ ਨੂੰ ਸ਼ਹਿ ਦੇ ਰਹੀ ਹੈ। ਇਹ ਕਿਸ ਕਿਸਮ ਦੀ?
ਡਾਕਟਰ ਸਾਹਿਬ, ਉਹ ਕਹਿੰਦੇ 10 ਲੱਖ ਲੋਕ ਨੇ ਨਾ ਡਾਈਂਗ ਯੂਨਿਟ ਦੇ ਵਿੱਚ, ਜਾਂ ਜਿਹੜੀ ਨਿਕਲ ਇੰਡਸਟਰੀ ਹੈ ਨਾ, ਜਿੱਥੇ ਸਾਈਕਲ ਪਾਰਟਸ ਮਾੜੇ ਮੋਟੇ ਜਿਹੜੇ ਬਣਦੇ, ਉਹਨਾਂ ਦੀ ਇਲੈਕਟ੍ਰੋਪਲੇਟਿੰਗ ਹੁੰਦੀ ਆ, ਉਹ ਵੀ ਬੜਾ ਜ਼ਹਿਰੀਲਾ ਜਿਹੜੇ ਕੈਮੀਕਲ ਉਹ ਛੱਡਦੀ ਆ।
ਹਾਂਜੀ, ਨਹੀਂ ਬਿਲਕੁਲ। ਦੇਖੋ,
ਤੇ 10 ਲੱਖ ਬੰਦਾ ਉਹ ਕਹਿੰਦੇ ਉਹ ਲੈ ਕੇ ਖੜੇ ਕਰਤੇ ਉਹਨਾਂ ਨੇ, ਉਹ ਲੈ ਕੇ ਬੈਨਰ ਕਿ ਸਾਡੀ ਰੋਟੀ ਰੋਜੀ ਦਾ ਮਸਲਾ। ਤਾਂ ਉਹਨਾਂ
ਤੁਹਾਡੀ ਰੋਟੀ ਜਿਹੜੀ Punjab ਦੀ ਸਿਹਤ ਖਰਾਬ ਹੋ ਰਹੀ ਹੈ, ਕੌਣ ਜਿੰਮੇਵਾਰ ਹੋਊਗਾ?
ਜੇ ਮੰਨ ਲਓ 10 ਲੱਖ ਲੋਕ ਹੋਣ ਵੀ ਜਿਹੜੇ ਨਹੀਂ ਆ, ਜੇ ਉਹ ਮੁਲਾਜ਼ਮ ਹੋਣ ਉਹਨਾਂ ਰੱਖੇ।
ਨਹੀਂ, ਇੰਨੇ ਹੋਣੇ ਨੇ। ਦੇਖੋ, ਮੈਂ ਮਤਲਬ ਲੁਧਿਆਣੇ ਨੂੰ, ਮੈਂ ਜ਼ਿਲ੍ਹੇ ਨੂੰ ਬਿਲੋਂਗ ਕਰਦੀ ਹਾਂ, ਉਹਦੇ ਵੀ ਪਟਿਆਲੇ ਤੋਂ ਅੰਮ੍ਰਿਤਸਰ ਜਾਣ ਵਾਸਤੇ ਮੇਰੇ ਇਲਾਜ ਦੇ ਸਾਨੂੰ ਲੁਧਿਆਣੇ ਦੇ ਵਿੱਚ ਹੀ ਲੰਘਣਾ ਪੈਂਦਾ।
ਤੁਸੀਂ ਉੱਥੇ ਸੜਕ ਨਹੀਂ ਕ੍ਰਾਸ ਕਰ ਸਕਦੇ। ਬੱਸਾਂ ਇੰਨੀਆਂ ਹੌਲੀ ਜਾਂਦੀਆਂ ਨੇ ਕਿ ਇੰਨੀ ਲੇਬਰ ਸੜਕਾਂ ਦੇ ਉੱਤੇ ਸਾਈਕਲ ਲੈ ਕੇ ਸਵੇਰੇ ਜਾ ਰਹੀ ਹੁੰਦੀ ਹੈ ਜਦੋਂ ਫੈਕਟਰੀ ਦੇ ਦਾ ਟਾਈਮ
ਚਲੋ ਮੰਨ ਲਓ ਡਾਕਟਰ ਸਾਹਿਬ ਉਹ 10 ਲੱਖ ਹੋਣ ਵੀ ਮੁਲਾਜ਼ਮ, ਪਰ 10 ਲੱਖ ਦੀ ਉਸ ਰੋਜੀ ਰੋਟੀ ਪਿੱਛੇ ਜਿਹੜੀ ਗਲਤ ਤਰੀਕੇ ਨਾਲ 3 ਕਰੋੜ ਲੋਕਾਂ ਦੀ ਜਾਨ ਦਾ ਖੌਅ ਬਣੀ ਹੋਈ ਆ।
ਨਹੀਂ ਹੋਣਗੇ। ਕੱਲੀ 3 ਕਰੋੜ ਦੀ ਨਹੀਂ, ਰਾਜਸਥਾਨ ਦੇ ਲੋਕ ਵੀ ਇਹ ਪਾਣੀ ਪੀਂਦੇ ਆ, ਹੈਨਾ?
ਜੀ ਹਾਂ
ਕੱਲਾ Punjab ਨਹੀਂ ਪੀਂਦਾ, ਰਾਜਸਥਾਨ ਦੇ ਲੋਕ ਵੀ ਪਾਣੀ ਪੀਂਦੇ ਆ। ਇਹ ਹਰੀਕੇ ਪੱਤਣ ਤੋਂ ਪਾਣੀ ਪਾਕਿਸਤਾਨ ਵੱਲ ਵੀ ਜਾਂਦਾ ਹੋਊਗਾ, ਹੋਰ ਕਿਤੇ ਵੀ ਜਾਂਦਾ ਹੋਊਗਾ।
ਜੀ,
ਤੇ ਉਹ ਤਾਂ ਬਹੁਤ ਲੰਬੇ ਜੀਵ ਜੰਤੂ ਆ, ਤੁਸੀਂ ਖਰਾਬ ਕਰ ਰਹੇ ਹੋ। ਤੁਸੀਂ ਪਸ਼ੂ ਨੇ ਜਿਹੜੇ ਉਹ ਖਰਾਬ ਹੋ ਰਹੇ ਨੇ, ਹਿਊਮਨ ਬੀਇੰਗਸ ਨੇ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਨੇ। ਇਹਦੇ ਕਿੰਨੇ ਦੂਰ ਰਸੀ ਨਤੀਜੇ ਨੇ ਕਿ Punjab ਦੀ ਸਿਹਤ ਹੈ ਜਿਹੜੀ, ਉਹਨੂੰ ਤੁਸੀਂ ਬਿਮਾਰ ਕਰ ਰਹੇ ਹੋ, Punjab ਦੀ ਮਿੱਟੀ ਨੂੰ ਬਿਮਾਰ ਕਰ ਰਹੇ ਹੋ, Punjab ਦੇ ਪਾਣੀ ਨੂੰ ਬਿਮਾਰ ਕਰ ਰਹੇ ਹੋ, Punjab ਦੇ ਲੋਕਾਂ ਨੂੰ, ਉਹਦੇ ਪੰਛੀਆਂ ਨੂੰ, ਪਸ਼ੂ ਪੰਛੀ ਨੂੰ, ਹਰੇਕ ਚੀਜ਼ ਨੂੰ, ਜਿਹਨੇ ਪਾਣੀ ਬਿਨਾਂ ਤਾਂ ਕੋਈ ਨਹੀਂ। ਪਹਿਲਾ ਪਾਣੀ ਜੀਉ ਹੈ, ਹੈਂ, ਦਿੱਤਾ ਜਿਤ ਸੁਭਾਏ।
ਜਿੱਤ ਰਿਹਾ ਸਭ ਕੁਝ।
ਤੇ ਉਹ ਜਿਹੜਾ ਪਾਣੀ, ਜਿਹੜਾ ਜੀ ਹੈ, ਸਾਰੀ ਜਿੰਦ ਜਾਨ ਹੈ ਦੁਨੀਆ ਦੀ, ਉਹਨੂੰ ਤੁਸੀਂ ਖਰਾਬ ਕਰ ਰਹੇ ਹੋ, ਤੇ ਇਦੋਂ ਵੱਡਾ ਤਾਂ ਪਾਪ ਕੋਈ ਹੋ ਨਹੀਂ ਸਕਦਾ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕਹੀ ਆ ਕਿ ਜਿਹੜੇ ਐਨਵਾਇਰਮੈਂਟਲਿਸਟ ਨੇ, ਜਿਹੜੇ ਲੋਕ ਕਹਿੰਦੇ ਕਿ ਅਸੀਂ ਐਨਵਾਇਰਮੈਂਟ ਲਈ ਕੰਮ ਕਰਦੇ ਆ, ਉਹ ਉੱਠਦੇ ਆ, ਆਵਾਜ਼ ਉਠਾਉਂਦੇ ਆ, ਮੁੜ ਕੇ ਘਰਾਂ ਨੂੰ ਚਲ ਜਾਂਦੇ, ਮੁੜ ਕੇ ਕੋਈ ਪੁੱਛਦਾ ਨਹੀਂ। ਦੂਜਾ ਮਸਲਾ ਇਹ ਆ ਕਿ ਐਡਾ ਸੀਰੀਅਸ ਕੰਸਰਨ ਹੋਵੇ Punjab ਦਾ, ਤੇ ਇਹ ਜਿਹੜੀਆਂ ਸੰਸਥਾਵਾਂ ਹੁਣ ਕਰ ਰਹੀਆਂ, ਕਾਲਾ ਪਾਣੀ ਜਿਹੜੀ ਉਹਨਾਂ ਬਣਾਈ ਹੋਈ ਹੈ ਕਮੇਟੀ, ਉਹਦੇ ਬਾਰੇ ਵੀ ਲੋਕ ਜਿਹੜੇ ਆ ਉਹ ਕਹਿੰਦੇ ਆ ਕਿ ਇਹ ਲੋਕ ਜਿਹੜੇ ਆ ਇਹਨਾਂ ਨੇ ਉਦੋਂ ਕਿਸਾਨ ਮੂਵਮੈਂਟ ਵੇਲੇ ਵੀ ਪੋਜ਼ਿਟਿਵ ਰੋਲ ਨਹੀਂ ਸੀ ਨਿਭਾਇਆ, ਲੱਖਾ ਸਿਧਾਣਾ ਖਾਸ ਕਰਕੇ, ਜਾਂ ਮਤੋਜ ਮਾਨ ਨੂੰ ਵੀ ਉਸੇ ਕੈਟਾਗਰੀ 'ਚ ਗਿਣਿਆ ਜਾਂਦਾ, ਦੀਪ ਸਿੱਧੂ ਵਾਲੀ ਜਿਹੜੀ ਲਾਈਨ ਸੀ ਉੱਤੇ ਇਹ ਲੋਕ ਕੰਮ ਕਰਦੇ ਆ।
ਹਾਂਜੀ।
ਤੇ ਜਿਹੜੇ ਬਾਕੀ ਲੋਕ ਨੇ ਜਿਹੜੇ ਐਨਵਾਇਰਮੈਂਟ ਨੂੰ ਚੰਗੀ ਤਰ੍ਹਾਂ ਸਮਝਦੇ ਆ, ਸਾਡੇ ਸਕਾਲਰ ਨੇ ਉੱਥੇ ਬੈਠੇ ਹੋਏ, ਹੋਰ ਵਿਦਵਾਨ ਨੇ ਜਿਹੜੇ ਇੱਥੇ ਰਿਸਰਚ ਕਿਤਾਬਾਂ ਤੇ ਕੰਮ ਕੀਤਾ, ਉਹ ਲੋਕ ਆਪਣੇ ਤੌਰ ਤੇ ਇਹਨਾਂ ਸੰਸਥਾਵਾਂ ਨਾਲ ਜੁੜ ਕੇ, ਜੇ ਮੰਨ ਲਓ ਕਿ ਲੋਕ ਕੁਝ ਐਸੇ ਜਿਹਨਾਂ ਨੂੰ ਨਹੀਂ ਪਸੰਦ ਲੋਕ ਕਰਦੇ, ਤੇ ਫਿਰ ਉਹ ਲੋਕ ਅੱਗੇ ਆਉਣ ਜਿਹਨਾਂ ਨੂੰ ਪਸੰਦ ਕਰਦੇ ਆ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਉਹ ਲੱਖਾ ਸਿਧਾਣੇ ਦੀ ਮੈਂ ਗੱਲ ਸੁਣੀ ਸੀ ਵੀ ਲੁਧਿਆਣੇ ਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ, ਉਹ ਲੋਕ ਕਿਉਂ ਨਹੀਂ ਆਉਂਦੇ, ਹੈ ਨਾ?
ਹੂੰ
ਉਹ ਆਉਣ। ਜਾਂ ਆਪਣਾ ਉਹ ਕੱਲ ਤਾਂ ਉਹ ਆਵਾਜ਼ਾਂ ਮਾਰ ਰਹੇ ਸੀ ਸੰਤ ਸੀਚੇਵਾਲ ਨੂੰ ਵੀ ਕਿੱਥੇ ਚਲੇ ਗਏ ਹੁਣ, ਹੈ ਨਾ? ਹੁਣ ਤਾਂ ਤੁਸੀਂ ਐਮਪੀ ਹੋ, ਹੁਣ ਤੁਸੀਂ ਵੱਧ ਆਵਾਜ਼ ਉਠਾ ਸਕਦੇ ਹੋ।
ਹੂੰ
ਦੇਖੋ, ਕਿਸੇ ਨੂੰ ਵੀ ਕ੍ਰਿਟੀਸਾਈਜ਼ ਕਰਨ ਦੇ ਵਾਸਤੇ ਕਰਨ ਨਾਲੋਂ ਤੁਹਾਨੂੰ ਚਾਹੀਦਾ ਤੁਸੀਂ ਆਪ ਸਾਰੇ ਅੱਗੇ ਆਵੋ।
ਖੁਦ ਸ਼ਾਮਲ ਹੋ।
ਸਭ ਦਾ ਕੰਸਰਨ ਹੈ ਇਹ, ਹਰ ਇੱਕ ਦਾ ਕੰਸਰਨ ਹੈ।
ਉਹ ਪਰ ਡਾਕਟਰ ਸਾਹਿਬ, ਜਿਹੜੇ ਨੌਜਵਾਨ ਕਈ ਵਾਰ ਹੁੰਦੇ ਆ ਨਾ ਕਰਨ ਵਾਲੇ, ਉਹ ਵੀ ਅਲੱਗ ਤਰ੍ਹਾਂ ਦੀ ਆਵਾਜ਼ ਉਠਾਉਂਦੇ। ਮੈਂ ਕੱਲ ਸੋਨੀਆ ਮਾਨ ਆ ਕੁੜੀ, ਆਪਣੇ ਬਲਦੇਵ ਮਾਂਦਰਾ ਦੀ ਬੇਟੀ ਆ, ਬਲਦੇਵ ਮਾਂਦਰਾ ਦਾ ਬੜਾ ਰਿਸਪੈਕਟਫੁਲ ਨਾਮ ਆ, ਚੰਗਾ ਕੰਮ ਕੀਤਾ ਉਹਨਾਂ ਆਪਣੇ ਸਮਿਆਂ 'ਚ।
ਹਾਂਜੀ,
ਤੇ ਉਹ ਬੇਟੀ ਨੇ ਵਿਚਾਰੀ ਨੇ ਨਹੀਂ ਵੇਖਿਆ, ਬਹੁਤ ਛੋਟੀ ਸੀ, ਤੇ ਨਾ ਉਹਨੂੰ ਆਪਣੇ ਪਿਓ ਦੀ ਜਿਹੜੀ ਆ ਵਿਰਾਸਤ ਉਹਦਾ ਪਤਾ ਤੇ ਨਾ ਕੋਈ ਹੋਰ।
ਨਾ
ਅੱਛਾ, ਉਹ ਉੱਥੇ ਖੜੀ ਰਾਤ ਕਹਿ ਰਹੀ ਸੀ, ਲੁਧਿਆਣੇ ਵਾਲੇ ਲੋਕ ਜਿਹੜੇ ਆ ਉਹਨਾਂ ਨੂੰ ਕਿਸੇ ਦੇ ਬੁਰੇ ਭਲੇ ਸ਼ਬਦ ਕਹਿ ਰਹੀ ਸੀ ਕਿ ਇਹ ਪਾਰਟੀਆਂ ਕਰ ਰਹੇ ਨੇ, ਘਰਾਂ 'ਚ ਸੁੱਤੇ ਪਏ ਨੇ, ਅਸੀਂ ਇਹਨਾਂ ਦੀ ਖਾਤਰ ਰੋਲਦੇ ਪਏ ਆ ਸੜਕਾਂ ਤੇ ਰਾਤ ਨੂੰ, ਸਾਨੂੰ ਇਹਨਾਂ ਪਾਗਲ ਸਮਝ ਰੱਖਿਆ, ਸਾਨੂੰ ਏਦਾਂ ਕਹਿ ਰੱਖਿਆ।
ਨਹੀਂ,
ਏਦਾਂ ਨਹੀਂ ਹੁੰਦਾ, ਮੂਵਮੈਂਟ ਚੱਲਦੀ ਹੈ ਲੋਕਾਂ ਨੂੰ ਨਾਲ ਜੋੜ ਕੇ।
ਬਿਲਕੁਲ ਮੂਵਮੈਂਟ ਦੇਖੋ, ਲੁਧਿਆਣੇ ਦੇ ਲੋਕ ਕੀ ਕਰਨ, ਉਹ ਤਾਂ ਰੋਜ਼ ਇਸ ਨੂੰ ਭੋਗ ਰਹੇ ਨੇ, ਹਨਾ?
ਆਪਾਂ ਕੋਲ ਕਿਸਾਨ ਮੂਵਮੈਂਟ ਦਾ ਇਤਿਹਾਸ ਹੈ ਸਾਡੇ ਸਾਹਮਣੇ।
ਮੈਂ ਲੁਧਿਆਣੇ ਦੇ ਵਸਨੀਕਾਂ ਨੂੰ ਬੋਲਦੇ ਦੇਖਿਆ ਆਪਣਾ ਇੱਕ ਦਿਨ ਪਹਿਲਾਂ, ਪਰਸੋਂ ਦੀ ਗੱਲ ਹੈ ਸ਼ਾਇਦ, ਉੱਥੇ ਗੰਦੇ ਨਾਲੇ ਦੇ ਉੱਤੇ ਖੜ ਕੇ, ਹੈ ਨਾ, ਬੁੱਢੇ ਨਾਲੇ ਦੇ ਤੇ ਆਪਣੀ ਸਿਹਤ ਦਾ ਕੰਸਰਨ ਹੈ ਉਹਨਾਂ ਦੀ ਦਾ, ਤੇ ਉਹ ਲੋਕ ਕੀ ਕਰਨ? ਉਹ ਹੁਣ ਸੋਨੀਆ ਮਾਨ ਹੈ ਜਿਹੜੀ, ਉਹ ਤਾਂ ਸਰਕਾਰ 'ਚ ਬੈਠੀ ਹੈ, ਉਹ ਕਿਉਂ ਨਹੀਂ ਆਪਣੀ ਸਰਕਾਰ ਦੀ ਖਿਚਾਈ ਕਰਦੀ ਹੈ ਜੀ?
ਸਰਕਾਰ 'ਚ ਨਹੀਂ ਬੈਠੀ, ਉਹ ਵੀ ਕਹਿ ਰਹੇ ਕਿ ਸਰਕਾਰ 'ਚ ਨਹੀਂ ਜੀ ਉਹ ਸੋਨੀਆ ਮਾਨ, ਉਹ ਐਕਟਿਵਿਸਟ ਹੀ ਆ, ਉਹ ਕਿਸੇ ਸਰਕਾਰ 'ਚ ਨਹੀਂ ਗਈ।
ਨਹੀਂ
ਉਹ ਨਹੀਂ ਨਹੀਂ ਨਹੀਂ, ਕਿਤੇ ਨਹੀਂ ਖੜੀ ਵੀ ਨਹੀਂ ਹੋਈ ਤੇ ਜਿੱਤੀ ਵੀ ਨਹੀਂ ਹੈ।
ਜਿੱਤੀ ਨਹੀਂ ਸੀ ਇਹ ਉਹ? ਅੱਛਾ,
ਅਕਾਲੀ ਦਲ ਨੇ ਟਿਕਟ ਦੇਣ ਦੀ ਕੋਸ਼ਿਸ਼ ਕੀਤੀ ਮੋਹਾਲੀ, ਪਰ ਦਬਾਅ ਏਦਾਂ ਬਣ ਗਿਆ ਸੀ ਉਦੋਂ ਕਿ ਉਹਨੂੰ ਵਾਪਸ ਕਰਨਾ ਪੈ ਗਿਆ ਸੀਗਾ।
ਓਕੇ ਓਕੇ,
ਤੇ ਉਹ ਬਿਲਕੁਲ ਸਰਕਾਰ 'ਚ ਨਹੀਂ ਹੈ, ਨਾ ਉਹ ਆਮ ਆਦਮੀ ਪਾਰਟੀ 'ਚ ਹੈ, ਨਾ ਕਿਸੇ ਹੋਰ 'ਚ ਹੈ, ਹੈਗੀ ਤੇ ਐਕਟਿਵਿਸਟ ਹੀ ਆ। ਪਰ ਮੈਂ ਕਹਿੰਦਾ ਕਿ ਜਿਹੜੇ ਐਕਟਿਵਿਸਟ ਵੀ ਨੇ, ਉਹਨਾਂ ਨੂੰ ਵੀ ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ, ਲੋਕਾਂ ਨੂੰ ਨਾਲ ਜੋੜਨਾ ਚਾਹੀਦਾ, ਤੋੜਨਾ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ। ਅਸਲ 'ਚ ਪਤਾ ਕੀ ਹੈ, ਉਹ ਮੈਨੂੰ ਲੱਗਦਾ ਵਿਚਾਰੀ ਉਹ ਕੀ ਐਕਟਿੰਗ ਵਿੱਚੋਂ ਆਈ ਹੈ, ਕਿੱਥੋਂ ਆਈ ਹੈ?
ਉਹ ਥੋੜਾ ਬਹੁਤਾ ਹਾਂਜੀ ਪ੍ਰੋਸੀਜਰ।
ਹਾਂ, ਤੇ ਉਹ ਸਮਝ ਇੰਨੀ ਕੀ ਹੈ ਫਿਰ ਵੀ ਕਿੰਨਾ ਕੁ ਬੋਲਿਆ, ਹਨਾ।
ਹਾਂਜੀ ਹਾਂ। ਤੇ ਹੁਣ ਇਹ ਮੋਰਚਾ ਜਿਹੜਾ ਕਾਲੇ ਪਾਣੀ ਵਾਲਾ ਮੋਰਚਾ ਲੱਗਿਆ, ਹੁਣ ਕਾਲਾ ਪਾਣੀ ਜਦੋਂ ਸ਼ਬਦ ਆਉਂਦਾ ਤੇ ਆਪਾਂ ਨੂੰ ਅੰਡੇ ਬੰਦੇ ਕਾਲਾ ਪਾਣੀ ਨਜ਼ਰ ਆਉਣ ਲੱਗ ਜਾਂਦਾ।
ਬਿਲਕੁਲ, ਜਿਹੜਾ ਹਿਸਟਰੀ ਦੱਸ ਰਹੇ ਸੀ ਉਹ ਗੱਲ ਇਸੇ ਨਾਲ ਜੋੜ ਰਹੇ ਸੀਗੇ।
ਜਿਹੜਾ Punjab ਦੀ ਹਿਸਟਰੀ ਵੇਖੋ, Punjab ਦੀ ਹਿਸਟਰੀ ਕੇ ਪਾਣੀ
Punjab ਦੀ ਕਿਸਮਤ ਚ ਕਾਲਾ ਪਾਣੀ ਹੀ ਹੈ, ਚਾਹੇ ਉਹ ਮਤਲਬ ਅੰਗਰੇਜ਼ਾਂ ਦੀ ਸਰਕਾਰ ਸੀਗੀ ਉੱਥੇ ਸੁੱਟਦੀ ਰਹੀ, ਚਾਹੇ ਉਹ ਇੰਡੀਅਨ ਗਵਰਨਮੈਂਟ।
ਉਹ ਤੇ ਅਸੀਂ ਦੂਰ ਕਰਕੇ ਕਾਲਾ ਪਾਣੀ ਕਹਿਤਾ, ਉੱਥੇ ਤੇ ਪਾਣੀ ਬੜਾ ਸੋਹਣਾ ਅਜੇ ਵੀ, ਤੇ ਸਾਡੇ ਆਪਣੇ ਘਰ 'ਚ ਕਾਲਾ ਪਾਣੀ ਆ ਗਿਆ ਹੁਣ ਜਿਹੜਾ ਬਿਲਕੁਲ।
ਹਾਂ ਬਿਲਕੁਲ ਬਿਲਕੁਲ ਜੀ, Punjab ਦੀ ਸਿਹਤ ਖਰਾਬ ਹੋ ਗਈ, ਬਹੁਤ ਖਰਾਬ,
ਡਾਕਟਰ ਸਾਹਿਬ, ਜਿਵੇਂ ਤੁਸੀਂ ਪਹਿਲਾਂ ਦੱਸਿਆ, ਜਿੱਥੇ ਉਹ ਪਾਣੀ ਜਾਂਦਾ ਨਾ, ਉਹ ਅਲੱਗ ਤੁਹਾਨੂੰ ਦੇਖਦਾ ਕਿ ਇੰਨਾ ਜ਼ਿਆਦਾ ਵਾਕਈ ਕਾਲਾ ਆ, ਉਹ ਤਾਂ ਐਂ ਲੱਗਦਾ ਜਿੱਦਾਂ ਸੜਿਆ ਹੋਇਆ ਤੇਲ ਜਾਂ ਜਿੱਦਾਂ।
ਬਹੁਤ ਕਾਲਾ ਉਹ ਬਹੁਤ। ਵਾਕਈ ਉਹਦੇ ਵਿੱਚ ਇੰਨੇ ਕੈਮੀਕਲਸ ਹੁੰਦੇ ਨੇ, ਉਹਦੇ ਵਿੱਚ ਤੇਲ ਵੀ ਹੁੰਦਾ, ਸਾਰਾ ਕੁਝ ਹੀ ਹੁੰਦਾ ਹੈ ਨਾ, ਕੀ ਕੁਝ ਪੈਟਰੋਲ ਵੀ ਵਰਤਦੇ ਹੋਣਗੇ ਡਾਈਜ਼ ਦੇ ਵਿੱਚ, ਕੁਝ ਹੋਰ ਵੀ ਵਰਤਦੇ ਹੋਣਗੇ, ਸਾਰਾ ਕੁਝ ਹੀ ਜਾਂਦਾ ਉੱਥੇ, ਹਨਾ।
ਹਾਂਜੀ ਹਾਂ। ਤੁਹਾਨੂੰ ਕੀ ਲੱਗਦਾ ਹੁਣ ਇਸ ਮੂਵਮੈਂਟ ਦਾ ਕੀ ਰੰਗ ਰੂਪ ਬਣੇਗਾ? ਕਿਉਂਕਿ ਜਿਹਦੇ ਦੇ ਵਿੱਚ ਵੇਖੋ ਸਿੰਸੀਅਰ ਬੰਦੇ ਵੀ ਹੈਗੇ ਆ, ਸਰਦਾਰ ਹਮੀਰ ਸਿੰਘ ਵਰਗੇ ਲੋਕ, ਕੁਝ ਜਿਹੜੇ ਪੱਤਰਕਾਰ ਵੀ ਨੇ, ਜਰਨਲਿਸਟ, ਚੰਗੇ ਜਰਨਲਿਸਟ ਨੇ, ਉਹਨਾਂ ਦੇ ਵੀ ਸਹਿਯੋਗ ਸੀ। ਪਰ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੇ ਸਾਰੀਆਂ ਹੀ ਜਥੇਬੰਦੀਆਂ, ਜਿੱਦਾਂ ਅਸੀਂ ਕਿਸਾਨਾਂ ਨੂੰ ਉਲਾਮਾ ਦਿੰਦੇ ਆ, ਕਿਸਾਨਾਂ ਨੂੰ ਉਲਾਮਾ ਦਿੰਦੇ ਵੀ 35 36 ਬਣਾਈ ਫਿਰਦੇ ਜੇ, ਤੇ ਜੇ ਇਹਨਾਂ ਮਸਲਿਆਂ ਲਈ Punjab ਦੇ ਜਿਹੜੇ ਨੌਜਵਾਨ ਨੇ, ਭਾਵੇਂ ਉਹ ਵਿਦਿਆਰਥੀ ਸਟੂਡੈਂਟ ਨੇ, ਭਾਵੇਂ ਉਹ ਕੋਈ ਪ੍ਰੋਫੈਸਰ ਨੇ, ਚਾਹੇ ਟੀਚਰ ਨੇ, ਕਿੰਨੀਆਂ ਸੰਸਥਾਵਾਂ ਨੇ, ਅਸੀਂ ਤਨਖਾਹ ਵਧਾਉਣ ਲਈ ਤੇ ਦੂਜੇ ਦਿਨ ਸੜਕਾਂ ਤੇ ਆ ਜਾਂਦੇ ਆ, ਤੇ ਉਹ ਤਨਖਾਹ ਕਰਨੀ ਕੀ ਹੈ ਜੇ ਸਾਡੇ ਬੱਚੇ ਮਰ ਗਏ ਇਹਦੇ ਨਾਲ ਸਾਰਾ ਕੁਝ ਤਾਂ।
ਬਿਲਕੁਲ ਬਿਲਕੁਲ, ਸਭ ਨੂੰ ਬਿਲਕੁਲ ਬਿਲਕੁਲ। ਨਹੀਂ, ਮੈਂ ਤਾਂ ਕਾਮਰੇਡ ਯੂਨੀਅਨ ਬਣਾ ਕੇ ਤਨਖਾਹ ਵਧਾਉਣ ਜੋਗੇ ਰਹਿ ਗਏ। ਮੈਂ ਤਾਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ Punjab ਦੇ ਲਈ ਕੁਝ ਕਰੋ, ਲੀਡ ਕਰੋ ਤੁਸੀਂ, ਹਨਾ। ਉਹਦਾ ਆਪਣੇ ਆਪ ਨੂੰ ਆਰਗੇਨਾਈਜ਼ਡ ਵੀ ਮੰਨਦੇ ਨੇ, ਵੈਲ ਰੈਡ ਵੀ ਮੰਨਦੇ ਨੇ, ਸਾਰਾ ਕੁਝ ਮੰਨਦੇ ਨੇ, ਕਿਉਂ ਨਹੀਂ ਅੱਗੇ ਆਉਂਦੇ?
ਅੱਗੇ ਉਹਨਾਂ ਦੀ ਤਾਕਤ ਨਹੀਂ ਰਹੀ ਡਾਕਟਰ ਸਾਹਿਬ, ਉਹ ਵੀ ਉਹਨਾਂ ਦੀ ਗਲਤ ਫੈਸਲਾ ਕਰਕੇ ਉਹਨਾਂ ਦੀ ਤਾਕਤ।
ਹਾਂ ਦੇਖੋ, ਨਹੀਂ ਤੁਸੀਂ ਲੋਕਾਂ 'ਚ ਤਾਂ ਜਾ ਹੀ ਸਕਦੇ ਹੋ, ਲੋਕਾਂ 'ਚ ਲੀਡ ਕਰ ਸਕਦੇ ਹੋ ਨਾ।
ਹਾਂਜੀ।
ਤੁਹਾਡੇ ਕੋਲ ਇੱਕ ਮਤਲਬ ਹੈਗੀ ਹੈ ਆਰਗੇਨਾਈਜ਼ ਕਰਨ ਦੀ, ਤੁਹਾਡੇ 'ਚ ਇੱਕ ਸੈਂਸ ਹੈਗੀ ਹੈ ਜਿਹਨੂੰ ਕਹਿ ਸਕਦੇ ਆਪਾਂ, ਹੈ ਨਾ, ਐਜੂਕੇਸ਼ਨ ਤੁਹਾਡੀ ਉਸ ਕਿਸਮ ਦੀ ਹੈ, ਤੇ ਕਿਉਂ ਨਹੀਂ ਅੱਗੇ ਆਉਂਦੇ ਹੈਗੇ?
ਹੂੰ ਹੂੰ
ਸਾਰਿਆਂ ਨੂੰ ਯੂਨਾਈਟ ਕਰੋ। ਹੁਣ ਉਦਾਂ ਉਹਨਾਂ ਨੇ ਕੱਲ ਕਿਹਾ ਵੀ 2 ਦਿਨਾਂ ਦੇ ਵਿੱਚ ਸਾਨੂੰ 2 ਦਿਨ ਦਿਓ ਇੱਕ ਪਲਾਂਟ ਦੇ ਲਈ, ਦੂਜੇ ਪਲਾਂਟ ਵਾਸਤੇ ਸਾਨੂੰ ਹਫ਼ਤਾ ਦਿਓ, ਹੈ ਨਾ। ਤੇ ਉਹ ਕਹਿੰਦੇ ਜੇ ਨਹੀਂ ਇਹ ਕਰਨਗੇ ਤੇ ਅਸੀਂ ਫੇਰ ਇੱਥੇ ਇਕੱਠੇ ਹੋਵਾਂਗੇ। ਬਾਕੀ ਮੇਰਾ ਇਹ ਹੀ ਕਹਿਣਾ ਲੋਕਾਂ ਨੂੰ ਵੀ, ਸਾਰੇ Punjab ਦਿਆਂ ਨੂੰ, ਕਿ ਤੁਸੀਂ ਯੂਨਾਈਟਿਡ ਹੋਵੋ ਤੇ ਆਵੋ ਅੱਗੇ। ਤੇ ਇਹ ਐ ਨਹੀਂ ਵੀ 2 ਸਾਲ ਬਾਅਦ ਆਵਾਜ਼ ਉਠਾ ਲਈ। ਜਸਵੰਤ ਜ਼ਫਰ ਉਹਨਾਂ ਨੇ ਵੀ ਅੱਗੇ ਸਫਾਈ ਦਾ ਕੰਮ ਸ਼ੁਰੂ ਕੀਤਾ ਸੀ ਤੇ ਫਿਰ ਉਹ ਫਿਰ ਵਿੱਚ ਬੰਦ ਹੋ ਜਾਂਦਾ। ਨਹੀਂ, ਤੁਸੀਂ ਅੱਗੇ ਆਓ। ਜਦੋਂ ਤੱਕ ਇਹ ਸਿਲਸਿਲਾ ਜਿਹੜਾ ਹੈਗਾ, ਸਮੱਸਿਆ ਖਤਮ ਨਹੀਂ ਹੁੰਦੀ, ਉਦੋਂ ਤੱਕ ਉੱਥੇ ਲਗਾਤਾਰ ਪਹਿਰਾ ਦੇਣਾ ਪਊਗਾ ਤੇ ਜਿਵੇਂ ਕਿਸਾਨਾਂ ਨੇ ਮੋਰਚਾ ਲਾਇਆ ਸੀ ਨਾ, ਉਦਾਂ ਹੀ ਲਾਉਣਾ ਪਊਗਾ ਇਹ।
ਡਾਕਟਰ ਸਾਹਿਬ, ਇੱਕ ਇੱਥੋਂ ਇਸ਼ਾਰਾ ਹੋਰ ਬੜਾ ਗੁੱਝਾ ਮਿਲਦਾ ਆ, ਜਿਹੜੀ ਹੁਣ ਉੱਥੋਂ ਦੇ ਇੰਡਸਟਰੀਲਿਸਟ ਨੇ ਇਹ ਘਟਨਾ ਜਿਹੜੀ ਆ, ਜਾਂ ਇਹਨੂੰ ਕਹੋ ਕਿ ਇਹਨੂੰ ਨਵਾਂ ਰਾਹ ਰੂਪ ਦੇਣ ਦੀ ਕੋਸ਼ਿਸ਼ ਕੀਤੀ ਆ।
ਹਾਂਜੀ,
ਇੱਕ ਵਾਰੀ Punjab ਦੇ ਜਿਹੜੀ ਡੈਮੋਗ੍ਰਾਫੀ ਨੂੰ ਲੈ ਕੇ ਚਰਚਾ ਵੀ ਚੱਲ ਰਹੀ ਆ ਤੇ ਲੋਕੀ ਬੜੀ ਚਿੰਤਾ ਵੀ ਕਰ ਰਹੇ ਆ, ਇਹ ਵੀ ਇੱਕ ਬੜੀ ਉੱਘਰ ਰੂਪ ਸਾਹਮਣੇ ਆਉਣ ਵਾਲੀ ਆ। ਤੇ ਕਿਤੇ ਇਹ ਤਾਂ ਨਹੀਂ ਆ ਕਿ ਇੱਕ ਮੂਵਮੈਂਟ ਇਹਦੇ ਨਾਲ ਦੀ ਨਾਲ ਜਿਹੜੇ ਪੂਰਬੀ ਨੇ ਉਹਨਾਂ ਨੂੰ ਬਾਹਰ ਧੱਕਣ ਦੀ ਵੀ ਚੱਲ ਪੈਗੀ?
ਬਿਲਕੁਲ। ਨਹੀਂ, ਦੇਖੋ, ਇਦਾਂ ਤਾਂ ਹੁਣ ਇਹ ਹਿੰਦੁਸਤਾਨ ਹੈ, ਹਨਾ, ਇੱਥੇ ਕਨਸਟੀਟਿਊਸ਼ਨਲੀ ਤੁਹਾਨੂੰ ਅਧਿਕਾਰ ਹੈ, ਤੁਸੀਂ ਹਿੰਦੁਸਤਾਨ ਦੇ ਕਿਸੇ ਵੀ ਹਿੱਸੇ ਵਿੱਚ ਰਹਿ ਸਕਦੇ ਹੋ।
ਹਾਂਜੀ,
ਮੇਰਾ ਖਿਆਲ ਹੈ ਇਦਾਂ ਤੇ ਕਰਨਾ ਵੀ ਨਹੀਂ ਚਾਹੀਦਾ ਤੇ ਇਹ ਹੋਣਾ ਵੀ ਪੋਸੀਬਲ ਨਹੀਂ ਹੁੰਦੀ।
ਇਹਨੂੰ ਰੰਗ ਤੇ ਦੇਣ ਦੀ ਕੋਸ਼ਿਸ਼ ਕਰਨਗੇ ਸਿਆਸੀ ਲੋਕ?
ਇਹ ਤਾਂ ਹੁਣ ਜੇ ਕੱਲ੍ਹ ਨੂੰ ਆਪਾਂ ਕਹੀਏ ਅਸੀਂ ਕੈਨੇਡਾ ਬੈਠੇ ਹਾਂ ਜਾਂ ਆਸਟ੍ਰੇਲੀਆ ਬੈਠੇ ਹਾਂ ਲੋਕ ਜਾਂ ਅਮਰੀਕਾ ਬੈਠੇ ਨੇ ਹਿੰਦੁਸਤਾਨੀ, ਜੇ ਉਹਨਾਂ ਨੂੰ ਕੱਢਣ ਲੱਗਣ ਜਾਂ ਕਿਸੇ ਵੀ ਕਾਰਨ, ਸਾਰੀਆਂ ਮੁਲਕਾਂ ਦੇ, ਹੁਣ ਤਾਂ ਹਰ ਮੁਲਕ ਦੇ ਲੋਕ ਆ, ਇਹ ਇਦਾਂ ਦੀ ਗੱਲ ਤਾਂ ਨਹੀਂ ਵਾਪਰਨੀ ਚਾਹੀਦੀ ਹੈ ਕਿ ਇਹ ਵਰਥਵਾਈਲ ਨਹੀਂ ਹੈ। ਤੇ
ਨਹੀਂ ਡਾਕਟਰ ਸਾਹਿਬ, ਦੋ ਤਿੰਨ ਚੀਜ਼ਾਂ ਨੇ ਇਹਦੇ ਵਿੱਚ, ਜੇ ਇਹਨੂੰ ਆਪਾਂ ਖੁੱਲੇ ਨਜ਼ਰੀਏ ਨਾਲ ਵੇਖੀਏ, ਇਹਨੂੰ ਬਹੁਤੇ ਸੈਕਟੇਰੀਅਨ ਨਾ ਹੋਈਏ। Punjab ਦਾ ਜਿਹੜਾ ਭੂਮੀ ਆ, ਜਿਹੜਾ Punjab ਦਾ ਇੱਕ ਕਲਚਰ ਹੈ ਵੱਖਰਾ, ਜੇ ਇਦਾਂ ਹੀ ਇਹ ਚੱਲਦਾ ਰਿਹਾ ਥੋੜਾ ਸਮਾਂ ਹੋਰ, ਇੱਕ ਚਿੰਤਾ ਤੇ ਹੈਗੀ ਆ ਕਿ ਜਿਹੜੀ ਉਹਦੀ Punjab ਦੀ ਆਪਣੀ ਆਇਡੈਂਟੀਟੀ ਆ, ਜਿਹੜੀ ਆਪਣੀ ਆਇਡੈਂਟੀਟੀ, ਨੋ ਡਾਊਟ ਸਦੀਆਂ ਤੋਂ ਪ੍ਰਵਾਸ ਹੁੰਦਾ ਆਇਆ, ਹੁੰਦਾ ਰਹੂਗਾ, ਉਹਨੂੰ ਕੋਈ ਰੋਕ ਨਹੀਂ ਸਕਦਾ, ਪਰ ਜੇ ਇਹ ਕਿਸੇ ਲਿਮਟ ਦੇ ਵਿੱਚ ਨਾ ਹੋਵੇ, ਖੁੱਲੇ ਆਮ ਵਾਗਾ ਛੱਡ ਕੇ ਤੇ ਕੈਨੇਡਾ ਨੇ ਵੇਖ ਲਿਆ, ਪਿੱਛੇ ਹਟਣਾ ਪਿਆ ਨਾ। ਤੇ ਜੇ ਕੁਝ ਨਿਯਮਾਂ ਤਹਿਤ ਪ੍ਰਵਾਸ ਹੁੰਦਾ ਆ ਤੇ ਉਹਦੇ 'ਚ ਕਿਸੇ ਨੂੰ ਇਤਰਾਜ਼ ਨਹੀਂ ਆ।
ਉਹ ਤਾਂ ਜਿਵੇਂ ਉਹ ਖਹਿਰਾ ਵੀ ਕਹਿ ਰਿਹਾ ਸੀ, ਲੱਖੇ ਸਿਧਾਣੇ ਨੂੰ ਵੀ ਮੈਂ ਸੁਣ ਰਹੀ ਸੀ ਵੀ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ, ਆਪਣਾ ਉੱਤਰਾਖੰਡ ਦੇ ਵਿੱਚ ਜਾਂ ਅਸਾਮ ਦੇ ਵਿੱਚ, ਹੋਰ ਕਈ ਸਟੇਟ ਨੇ ਜਿੱਥੇ, ਰਾਜਸਥਾਨ ਹੈ, ਈਵਨ ਗੁਜਰਾਤ ਵੀ ਹੈ, ਵੀ ਜਿੱਥੇ ਬਾਹਰੋਂ ਆ ਕੇ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਉੱਥੇ ਆਧਾਰ ਕਾਰਡ ਨਹੀਂ ਬਣਾ ਸਕਦਾ, ਵੋਟ ਨਹੀਂ ਬਣਾ ਸਕਦਾ। ਇਸ ਕਿਸਮ ਦੇ ਨਿਯਮ ਨੇ ਜਿਹੜੇ ਉਹ ਪੰਜਾਬ ਸਰਕਾਰ ਨੂੰ ਬਣਾ ਲੈਣੇ ਚਾਹੀਦੇ ਨੇ ਤਾਂ ਕਿ ਉਹ ਆਉਣ, ਆਪਣਾ ਕਮਾਉਣ, ਕਮਾ ਕੇ ਆਪਣੇ ਮੁਲਕ 'ਚ ਭੇਜਣ, ਚਾਹੇ ਆਪਣੇ ਸਟੇਟ ਦੇ ਵਿੱਚ, ਚਾਹੇ ਉੱਥੇ ਜਾ ਕੇ ਰਹਿਣ, ਤੇ ਉਹਨਾਂ ਨੂੰ ਇਸ ਕਿਸਮ ਦੀ ਜ਼ਮੀਨ ਖਰੀਦਣ ਦੇ ਨਹੀਂ ਅਧਿਕਾਰ ਮਿਲਣੇ ਚਾਹੀਦੇ। ਦੂਜੀ ਗੱਲ ਮੈਨੂੰ ਫਿਰ ਪੰਜਾਬੀਆਂ ਦੇ ਲਈ ਵੀ ਇਹ ਗੱਲ ਹੈਗੀ ਹੈ ਕਿ ਤੁਸੀਂ ਮਤਲਬ ਨਸ਼ਿਆਂ ਵੱਲ ਜਾਣ ਨਾਲੋਂ, ਵਿਹਲੇ ਤੁਰੇ ਫਿਰਨ ਦੇ ਨਾਲੋਂ, ਬਾਹਰਾਂ ਨੂੰ ਭੱਜਣ ਦੇ ਨਾਲੋਂ, ਤੇ ਸਾਡੇ ਬੱਚੇ ਜਦੋਂ ਬਾਹਰ ਆ ਕੇ ਮਜ਼ਦੂਰੀ ਕਰਦੇ ਨੇ ਤੇ ਉੱਥੇ Punjab 'ਚ ਰਹਿ ਕੇ ਕੰਮ ਕਿਉਂ ਨਹੀਂ ਕੀਤਾ ਜਾ ਸਕਦਾ? ਆਪਾਂ ਕਿਸੇ ਲਈ ਖਾਲੀ ਥਾਂ ਛੱਡਾਂਗੇ, ਉਹ ਤਾਂ ਹੀ ਆਉਂਦਾ ਹੈ ਨਾ ਮਤਲਬ। ਤੇ ਇਸ ਚੀਜ਼ ਲਈ ਪ੍ਰੋਟੈਸਟ ਕਰਨ ਕਿ ਸਾਨੂੰ ਰੱਖੋ ਪਹਿਲਾਂ, ਹੈ ਨਾ। ਤੇ ਸਰਕਾਰਾਂ ਨੂੰ ਵੀ ਇਹਦੇ ਲਈ ਕੁਛ ਨਾ ਕੁਛ ਨਿਯਮ ਬਣਾਉਣੇ ਚਾਹੀਦੇ ਨੇ।
ਕਿ ਇਸ ਕਿਸਮ ਦਾ ਨਾ ਹੋਵੇ ਕਿ ਡੈਮੋਗ੍ਰਾਫਿਕ ਜਿਹੜੀ ਹੈਗੀ ਸਾਡਾ ਉਹ ਕਲਚਰ ਸਾਡਾ ਚੇਂਜ ਹੋਵੇ ਜਾਂ ਕੀ ਹੋਵੇ।
ਡਾਕਟਰ ਸਾਹਿਬ, ਇੱਕ
ਉੱਦਾਂ ਦਾ ਮੇਰਾ ਇਹ ਮੰਨਣਾ ਕਿ ਜਦੋਂ ਤੁਸੀਂ ਕਿਸੇ ਦੂਜੀ ਸਟੇਟ ਦੇ ਵਿੱਚ ਜਾ ਕੇ ਰਹਿੰਦੇ ਹੋ, ਤੁਸੀਂ ਉਸ ਸਟੇਟ ਦੀ ਕਲਚਰ ਤੁਹਾਨੂੰ ਥੋੜ੍ਹੀ ਬਹੁਤੀ ਅਪਣਾਉਣੀ ਪੈਂਦੀ ਹੈ, ਹਨਾ। ਤੇ ਪਰ ਇਹ ਤਾਂ ਹੁਣ ਗਵਰਨਮੈਂਟਾਂ ਨੇ ਕਰਨੇ ਨੂੰ ਰੂਲ ਬਣਾ ਸਕਦੀ ਹੈ, ਬਣਾਉਣੇ ਚਾਹੀਦੇ ਵੀ।
ਬਿਲਕੁਲ ਬਣਨੇ ਚਾਹੀਦੇ ਆ, ਕਿਉਂਕਿ ਮੈਂ ਡਾਕਟਰ ਸਾਹਿਬ ਸਮਝਦਾ, ਇਹ ਭਾਵੇਂ ਇਹਨੂੰ ਕੋਈ ਨੈਗੇਟਿਵ ਲੈਣਾ ਚਾਹਵੇ ਤੇ ਲੈ ਵੀ ਲਵੇ, ਕੋਈ ਫਰਕ ਨਹੀਂ ਪੈਂਦਾ। ਮੈਨੂੰ ਇਦਾਂ ਲੱਗਦਾ ਹੈ ਕਿ ਇੱਕ ਛੋਟੀ ਜਿਹੀ ਧਰਤੀ ਆ ਜਿੱਥੇ ਜਿਹੜੇ ਸਿੱਖ ਨੇ ਉਹ ਮਹਿਸੂਸ ਕਰਦੇ ਆ ਕਿ ਸਾਡਾ ਜਨਮ ਇੱਥੇ ਹੋਇਆ, ਆਪਣੇ ਅਨੰਦਪੁਰ ਸਾਹਿਬ ਸਾਡਾ ਸਾਨੂੰ ਸਾਜਿਆ ਗਿਆ, ਦਰਬਾਰ ਸਾਹਿਬ ਹੈ ਸਾਡਾ।
ਬਿਲਕੁਲ ਬਿਲਕੁਲ।
ਹਾਲਾਂ ਅਸੀਂ ਪਹਿਲਾਂ ਬੜਾ ਕੁਝ ਗਵਾ ਚੁੱਕੇ ਹਾਂ, 47 ਵੇਲੇ ਗੁਰੂ ਨਾਨਕ ਵਾਲੀ ਧਰਤੀ ਸਾਰੀ ਗਵਾ ਲਈ, ਸਿੱਖ ਰਾਜ ਦਾ ਸਾਰੀ ਵਿਰਾਸਤ ਜਿਹੜੀ ਸੀ ਸਾਡੀ ਲਾਹੌਰ ਤੇ ਉਧਰ ਸੀ, ਉਹ ਗਵਾ ਲਈ।
ਹਾਂ, ਬਹੁਤ ਉਹ ਵੀ ਉੱਧਰ
ਤੇ ਹੁਣ ਜਿਹੜਾ ਥੋੜੀ ਜਿਹੀ ਜਗ੍ਹਾ ਆ, ਇੱਥੇ ਵੀ ਜੇ ਇਸ ਤਰੀਕੇ ਨਾਲ ਅੰਧਾ ਧੁੰਦ ਹੁੰਦਾ ਰਿਹਾ ਤੇ ਪੰਜਾਬੀ ਜਾਂ ਸਿੱਖ ਜਿਹੜਾ ਉਹ ਮਹਿਸੂਸ ਤੇ ਕਰੇਗਾ ਕਿ ਯਾਰ ਸਾਡਾ ਤੇ ਫਿਰ ਕਿਤੇ ਵੀ ਕੋਈ ਟਿਕਾਣਾ ਨਾ ਰਿਹਾ।
ਹਾਂ ਹਾਂ, ਨਹੀਂ,
ਤੇ ਅਸੀਂ ਜਿਸ ਤਰੀਕੇ ਨਾਲ ਜੁੜੇ ਵੀ ਹੋਏ ਹਾਂ ਉਸ ਧਰਤੀ ਨਾਲ, ਇਹ ਇਸ ਤਰ੍ਹਾਂ ਦੀ ਸ਼ਾਇਦ ਭਾਵੇਂ ਪੂਰਬ ਤੋਂ ਆਉਣ ਵਾਲਾ ਬੰਦਾ ਆ। ਹੁਣ ਵੇਖੋ ਪਾਣੀ ਦਾ ਮਸਲਾ ਆ, ਪਾਣੀ ਤੇ ਉਹ ਜਿਹੜੇ ਪੂਰਬੀ ਆਏ ਆ, ਪੂਰਬ ਤੋਂ ਆ ਕੇ ਇੱਥੇ ਦਿਹਾੜੀ ਲਾਉਂਦੇ, ਉਹ ਵੀ ਤੇ ਉੱਥੇ ਪੀਂਦੇ ਆ ਨਾ, ਉਹਨਾਂ ਵੀ ਪੀਣਾ ਨਾ।
ਉਹਨਾਂ ਨੇ ਵੀ ਪੀਣਾ ਨਹੀਂ, ਉਹ ਇੰਡਸਟਰੀਅਲਿਸਟ ਉਹਨਾਂ ਦੇ ਬੱਚੇ ਵੀ ਪੀਂਦੇ।
ਉਹ ਉਸ ਤਰੀਕੇ ਨਾਲ ਨਹੀਂ, ਇੰਡਸਟਰੀਲਿਸਟ ਆਪਣੇ ਬੱਚਿਆਂ ਨੂੰ ਅਮਰੀਕਾ ਕੈਨੇਡਾ ਭੇਜ ਦੇਣਗੇ, ਕੋਈ ਗੱਲ ਨਹੀਂ। ਗੱਲ ਤੇ ਵੇਖੋ, ਉਹਨਾਂ ਨੂੰ ਤਾਂ ਪੈਸਾ ਕਮਾਉਣ ਦੀ ਗੱਲ ਹੁੰਦੀ ਹੈ ਨਾ। ਜਿਹੜਾ ਵਪਾਰ ਆ ਉਹਦਾ ਤੇ ਇੱਕੋ ਹੀ ਉਦੇਸ਼ ਹੁੰਦਾ ਵੀ ਮੁਨਾਫਾ, ਮੁਨਾਫਾ ਕਿੱਦਾਂ ਬਣਾਉਣਾ।
ਪੈਸਾ ਕਿਵੇਂ ਮੁਨਾਫਾਖੋਰੀ ਹੈ।
ਉਹਨਾਂ ਨੂੰ ਇਹ 'ਚ ਸ਼ਾਮਲ ਨਹੀਂ ਕਰ ਸਕਦੇ। ਉਹ ਭਾਵੇਂ Punjab ਦਾ ਵੀ ਕੋਈ ਇੰਡਸਟਰੀਲਿਸਟ ਹੋਵੇ, ਉਹ ਵੀ ਇਦਾਂ ਹੀ ਕਰੇਗਾ, ਕਿਉਂਕਿ Punjab ਵਾਲਿਆਂ ਦਾ ਹੀ ਵੇਖਿਆ ਕਿ ਕੀਤਾ ਇਹਨਾਂ ਨੇ। ਪਰ ਦੂਜਾ ਪੱਖ ਇਹ ਆ ਵੀ ਜਿਹੜਾ ਬੰਦਾ ਬਾਹਰੋਂ ਆਉਂਦਾ ਆ, ਅਸੀਂ ਕੈਨੇਡਾ ਬੈਠੇ ਆ ਨਾ, ਕੋਈ ਲੱਖ ਕਹੀ ਜਾਵੇ, ਇੱਥੇ ਲੋਕੀ ਕਹਿੰਦੇ ਆ ਕਿ ਅਸੀਂ ਓਥ ਲੈ ਲਈ ਤੇ ਉਸ ਤੋਂ ਬਾਅਦ ਪਿਓਰ ਕੈਨੇਡੀਅਨ ਆ।
ਨਹੀਂ
ਮੈਂ ਨਹੀਂ ਕਹਿ ਸਕਦਾ ਵੀ ਅਸੀਂ ਕੈਨੇਡਾ ਪ੍ਰਤੀ ਓਨੇ ਸਿੰਸੀਅਰ ਹੋ ਸਕਦੇ ਆ ਜਿੰਨੇ ਇੱਥੋਂ ਦੇ ਨੇਟਿਵ ਨੇ ਜਾਂ ਜਿਹੜੇ ਇੱਥੇ ਸਦੀਆਂ ਤੋਂ 10-10 ਉਹਨਾਂ ਦੀਆਂ ਪੀੜ੍ਹੀਆਂ ਲੰਘ ਗਈਆਂ, ਸਾਡੀਆਂ ਪੀੜ੍ਹੀਆਂ ਅੱਗੇ ਜਾ ਕੇ ਹੋਣਗੀਆਂ। ਅੱਜ ਹੀ ਮੈਂ ਖਬਰ ਕਰ ਰਿਹਾ ਸੀਗਾ, ਟਰੰਪ ਨੇ ਕਿਹਾ ਟਰੂਡੋ ਨੂੰ ਵੀ ਤੂੰ 51ਵੀਂ ਸਟੇਟ ਬਣਾ ਲਾ ਸਾਡੀ, ਜੇ ਨਹੀਂ ਤੂੰ ਕੰਟਰੋਲ ਕਰ ਸਕਦਾ ਤਾਂ ਅਮਰੀਕਾ 'ਚ ਰਲ ਜਾਓ। ਤੇ ਹੋ ਸਕਦਾ ਜਿਹੜੇ ਅਸੀਂ ਇਮੀਗ੍ਰੈਂਟ ਹੈ, ਸਾਨੂੰ ਇਹ ਗੱਲ ਬਹੁਤੀ ਬੁਰੀ ਨਾ ਲੱਗੇ, ਅਸੀਂ ਕਹਿੰਦੇ ਵੀ ਇੱਥੋਂ ਖੁਸ਼ ਵੀ ਹੋਈਏ, ਚੰਗਾ ਅਮਰੀਕਨ ਹੋ ਜਾਵਾਂਗੇ। ਪਰ ਜਿਹੜੇ ਪਿਓਰ ਕੈਨੇਡੀਅਨ ਕਲਚਰ ਨੂੰ ਸਮਝਣ ਵਾਲੇ ਲੋਕ ਆ, ਉਹਨਾਂ ਨੂੰ ਇਹ ਗੱਲ ਕਿਸੇ ਤਰ੍ਹਾਂ ਵੀ ਉਹਨਾਂ ਦੇ ਗਲੇ ਤੋਂ ਥੱਲੇ ਨਹੀਂ ਉਤਰ ਸਕਦੀ ਕਿ ਕੈਨੇਡਾ ਨੂੰ ਅਮਰੀਕਾ ਆ ਕੇ ਕੈਪਚਰ ਕਰ ਲਏ ਤੇ ਅਸੀਂ ਉਹਦੀ ਸਟੇਟ ਵਜੋਂ ਵਿਚਰੀਏ। ਕੈਨੇਡਾ ਦਾ ਆਪਣਾ ਇੱਕ ਇਤਿਹਾਸ ਆ, ਇੱਕ ਆਪਣਾ ਕਲਚਰ ਆ, ਆਪਣਾ ਸਾਰਾ ਕੁਝ ਆ। ਇਸੇ ਤਰ੍ਹਾਂ ਹੀ ਜਿਹੜਾ Punjab ਦਾ ਕਲਚਰ, Punjab ਦੀ ਬੋਲੀ, Punjab ਦੀ ਵੇਸ਼ਭੂਸ਼ਾ, Punjab ਦਾ ਸੱਭਿਆਚਾਰ, ਜਿੱਦਾਂ ਉੱਥੋਂ ਦੇ ਜਿਹੜੇ ਬਾਸ਼ਿੰਦੇ ਆ, ਜਿਹੜੇ ਸਦੀਆਂ ਤੋਂ ਉੱਥੇ ਰਹਿ ਰਹੇ ਆ, ਉਹ ਸਮਝ ਸਕਦੇ ਆ। ਬਿਹਾਰ ਯੂਪੀ ਤੋਂ ਆਏ ਲੋਕ ਉਸ ਤਰ੍ਹਾਂ ਉਹਨੂੰ ਨਹੀਂ ਸਮਝ ਸਕਦੇ, ਉਹਨਾਂ ਨੂੰ ਉਹਦੇ ਨਾਲ ਨਹੀਂ ਫਰਕ ਪੈਂਦਾ ਕਿ Punjab ਦਾ ਸਿਰ ਕਰਜ਼ਾ ਚੜ ਗਿਆ, Punjab ਡੁੱਬ ਗਿਆ, Punjab ਦਾ ਇਲਾਕਾ ਖੁੱਸ ਗਿਆ, Punjab ਦੀ ਬੋਲੀ ਖੁੱਸ ਗਈ। ਹਾਂ, ਉਹਨਾਂ ਦੀ ਅਗਲੀਆਂ ਪੀੜ੍ਹੀਆਂ ਹੋ ਸਕਦਾ ਸੋਚਣ, ਪਰ ਅਜੇ ਜਿਹੜੇ ਹੁਣ ਲੋਕ ਆਏ ਆ, ਜਿੱਦਾਂ ਅਸੀਂ ਪਿਓਰ ਕੈਨੇਡੀਅਨ ਨਹੀਂ ਬਣ ਸਕੇ, ਉਹ ਪਿਓਰ ਪੰਜਾਬੀ ਨਹੀਂ ਬਣ ਸਕਣਗੇ।
ਨਹੀਂ ਨਹੀਂ, ਉਹ ਇਹ ਤਾਂ ਗੱਲ ਬਿਲਕੁਲ ਸਹੀ ਹੈ, ਪਰ ਇਹਦੇ ਲਈ ਹੁਣ ਰੂਲ ਤਾਂ Punjab ਸਰਕਾਰ ਜਿਹੜੀ ਵੀ ਹੈਗੀ ਹੈ, ਚਾਹੇ ਉਹ ਕੋਈ ਆਪ ਹੈ, ਚਾਹੇ ਕਾਂਗਰਸ ਹੋਵੇ, ਕੱਲ੍ਹ ਨੂੰ ਜਿਹੜਾ ਵੀ ਮਰਜ਼ੀ ਹੋਵੇ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜਿਵੇਂ ਬਾਕੀ ਸਟੇਟਸ ਨੇ, ਕਾਫੀ ਸਟੇਟਸ ਨੇ ਆਪਣੇ ਬਣਾਏ ਹੋਏ ਨੇ ਨਿਯਮ, ਇਹਨਾਂ ਨੂੰ ਵੀ ਉਸ ਕਿਸਮ ਦੇ ਨਿਯਮ ਬਣਾ ਲੈਣੇ ਚਾਹੀਦੇ।
ਪਰ ਡਾਕਟਰ ਸਾਹਿਬ, ਬਣਾਉਣ ਨਹੀਂ ਨਾ ਦਿੰਦੇ ਤੁਸੀਂ।
ਦੂਜੀ ਗੱਲ ਇਹ ਵੀ ਇੱਕ ਹੋਰ ਵੀ ਇਹਦਾ ਇੱਕ ਆਸਪੈਕਟ ਹੈ ਨਾ, ਉਹ ਕਹਿੰਦੇ ਹੁਣ Punjab 'ਚ ਚੋਰੀਆਂ ਹੁੰਦੀਆਂ ਨੇ, ਮਰਡਰ ਹੁੰਦੇ ਨੇ, ਕੁਛ ਹੋਰ ਹੁੰਦੇ ਨੇ। ਇਹ ਜਿਹੜੇ ਉੱਤਰ ਪ੍ਰਦੇਸ਼ ਤੋਂ ਜਾਂ ਬਿਹਾਰ ਤੋਂ ਆਏ ਹੋਏ ਲੋਕ ਨੇ, ਉਹ ਕਰਕੇ ਉਹਨਾਂ ਦਾ ਕੋਈ ਪੱਕਾ ਐਡਰੈਸ ਨਹੀਂ ਹੁੰਦਾ Punjab ਪੁਲਿਸ ਦੇ ਕੋਲ, ਉਹ ਕਿੱਥੋਂ ਜਾ ਕੇ ਉਹਨਾਂ ਨੂੰ ਫੜਨ। ਜਿਵੇਂ ਹੁਣ ਕੁੜੀਆਂ ਨੂੰ ਵੀ ਮਤਲਬ ਲੈ ਕੇ ਜਾਣ ਦਾ, ਕੱਢ ਕੇ ਲਿਜਾਣ ਦਾ ਕਾਫੀ ਇਹ ਗੰਦ ਹੈ ਜਿਹੜਾ ਉਹ ਪੈ ਰਿਹਾ, ਚੋਰੀਆਂ ਦਾ ਪੈ ਰਿਹਾ, ਡਾਕਿਆਂ ਦਾ ਪੈ ਰਿਹਾ। ਇਹਦੇ ਲਈ ਰੂਲਸ ਤਾਂ ਤੁਹਾਨੂੰ ਬਣਾਉਣੇ ਪੈਣਗੇ ਨਾ।
ਪਰ ਡਾਕਟਰ ਸਾਹਿਬ, ਇੱਕ ਪਾਸੇ ਕਹਿੰਦੇ ਉਹਨਾਂ ਦੇ ਆਧਾਰ ਕਾਰਡ ਬਣ ਰਹੇ ਆ, ਉਹਨਾਂ ਦੇ ਰਾਸ਼ਨ ਕਾਰਡ ਬਣ ਰਹੇ ਆ, ਤੇ ਨਹੀਂ ਨਹੀਂ, ਫਿਰ ਦੋ ਗੱਲਾਂ ਨਾ ਆਪਾਂ ਕਰੀਏ, ਇੱਕ ਗੱਲ ਕਰੀਏ ਨਾ, ਜਾਂ ਤੇ ਉਹਨਾਂ ਦੀ ਆਇਡੈਂਟੀਟੀ ਇੱਥੇ ਬਣ ਜੇ, ਸਾਨੂੰ ਕੋਈ ਇਤਰਾਜ਼ ਨਹੀਂ।
ਉਹ ਫਿਰ ਨਹੀਂ ਵੀ ਬਣਨੇ ਚਾਹੀਦੇ, ਮੈਂ ਤਾਂ ਇਹੀ ਕਹਿੰਦੀ ਨਾ।
ਇੱਕ ਰੌਲਾ ਇਹ ਆ ਕਿ ਉਹਨਾਂ ਦੀ ਕੋਈ ਆਇਡੈਂਟੀਟੀ ਨਹੀਂ, ਉਹ ਬੰਦੇ ਨੂੰ ਮਾਰ ਕੇ ਭੱਜ ਜਾਂਦੇ, ਫਿਰ ਲੱਭਦੇ ਨਹੀਂ। ਇੱਕ ਇਹ ਗੱਲ ਆ।
ਨਹੀਂ, ਸਮੱਸਿਆ ਦੀ ਮੈਂ ਗੱਲ ਕਰ ਰਹੀ ਹਾਂ ਨਾ ਵੀ ਸਮੱਸਿਆ ਤਾਂ ਇਹ ਨੇ।
ਦੂਜੀ ਸਮੱਸਿਆ ਇਹ ਹੈ ਕਿ ਉਹਨਾਂ ਦੇ ਆਧਾਰ ਕਾਰਡ ਵੀ ਬਣ ਗਏ, ਵੋਟ ਵੀ ਬਣ ਗਈ, ਰਾਸ਼ਨ ਕਾਰਡ ਵੀ ਬਣ ਗਿਆ, ਤੇ ਉਹ ਇੱਥੋਂ ਦੇ ਬਾਸ਼ਿੰਦਿਆਂ ਵਾਂਗੂ ਰਹਿ ਰਹੇ ਆ, ਪਰ Punjab ਦੇ ਹਿੱਤਾਂ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ ਹੈ। ਬਿਲਕੁਲ ਬਿਲਕੁਲ। ਇਹਦੇ ਲਈ ਤਾਂ ਹੁਣ ਸਰਕਾਰਾਂ ਨੂੰ ਇਹ ਲੰਬੀ ਸੋਚ ਸੋਚਣੀ ਚਾਹੀਦੀ, ਖਾਸ ਕਰਕੇ ਆ ਲੁਧਿਆਣੇ ਵਾਲੇ ਇੰਸੀਡੈਂਟ ਤੋਂ ਬਾਅਦ ਵੀ ਕਿਵੇਂ ਇੰਡਸਟਰੀਅਲਿਸਟਾਂ ਨੂੰ ਉਹਨਾਂ ਨੇ ਪੰਜਾਬੀਆਂ ਦੇ ਆਪੋਜ਼ਿਟ ਲਿਆ ਕੇ ਬਿਠਾ।
ਦੂਜੀ ਗੱਲ ਹੈ, ਸਟੇਟ ਜਿਹੜੀ ਹੈ, ਸਟੇਟ ਪਾਵਰ ਜਿਹੜੀ, ਜਿਹਨੂੰ ਅਸੀਂ ਡੀਪ ਸਟੇਟ ਕਹਿੰਦੇ ਆ, ਉਹ ਪੰਜਾਬੀਆਂ ਦੇ ਅਗੇਂਸਟ ਇਹਨਾਂ ਨੂੰ ਕਦੇ ਵੀ ਵਰਤ ਸਕਦੀ ਹੈ, ਦੰਗੇ ਕਰਾ ਸਕਦੀ ਹੈ, ਦੰਗੇ ਹੋ ਸਕਦੇ ਆ।
ਨਹੀਂ, ਮੈਂ ਨਹੀਂ ਕਹਿੰਦੀ ਕਿ ਇਹ ਐਂ ਇਕੱਲੇ ਲੁਧਿਆਣੇ 'ਚ ਨਹੀਂ ਨਾ ਬੈਠੇ ਹੈਗੇ।
ਹਾਂਜੀ,
ਦੇਖੋ, ਪਿੰਡਾਂ ਦੇ ਵਿੱਚ ਜਿਹੜਾ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ, ਉਹ ਭਈਏ ਕਰ ਰਹੇ ਨੇ, ਜਿਹੜਾ ਆਪਣਾ ਮਤਲਬ ਕਾਰਖਾਨੇ ਵਿੱਚ ਕੰਮ ਕਰ ਰਹੇ ਨੇ, ਚਾਹੇ ਉਹ ਫਗਵਾੜਾ ਹੈ, ਚਾਹੇ ਗੁਰਾਇਆ ਹੈ, ਚਾਹੇ ਅੰਮ੍ਰਿਤਸਰ ਹੈ, ਜਲੰਧਰ ਹੈ, ਹਰੇਕ ਥਾਂ ਦੇ ਉੱਤੇ ਇੰਡਸਟਰੀ ਦੇ ਵਿੱਚ ਉਹੀ ਬੈਠੇ ਨੇ। ਤੇ ਇਹ ਤਾਂ ਹੁਣ ਸਰਕਾਰਾਂ ਨੂੰ ਕੁਛ ਸੋਚਣਾ,
ਹਰ ਵੱਡੇ ਸ਼ਹਿਰ 'ਚ ਹੈਗੇ ਜੀ, ਹਰ ਵੱਡੇ ਸ਼ਹਿਰ 'ਚ ਬਹੁਤ ਤਾਦਾਦ ਹੈ। ਕਿਤੇ ਨਾ ਕਿਤੇ ਕੋਈ ਚੈੱਕ ਇੱਕ ਲੱਗਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦਾ ਆਉਣਾ ਮਨਾ ਹੋਣਾ ਚਾਹੀਦਾ, ਉਹ ਆਉਣਾ ਚਾਹੀਦਾ, ਜੀ ਸਦਕੇ ਆਉਣ, ਕਿਸੇ ਸਿਸਟਮ ਦੇ ਤਹਿਤ ਕੋਈ ਰੂਲ ਨਿਯਮ ਜ਼ਰੂਰ ਹੋਣੇ ਚਾਹੀਦੇ ਆ, ਨਹੀਂ ਤੇ Punjab ਦਾ ਭਵਿੱਖ ਜਿਹੜਾ ਹੋਰ ਵੀ ਗੰਧਲਾ ਹੋਣ ਦੀ ਬਹੁਤ ਵੱਡੀ ਸੰਭਾਵਨਾ ਸਾਨੂੰ ਨਜ਼ਰ ਆ ਰਹੀ ਆ।
ਪਰ ਕਿਸੇ ਸਿਸਟਮ ਦੇ ਵਿੱਚ ਨਹੀਂ ਹੈ।
ਤੇ ਇਹਦੇ ਤੋਂ ਬਾਅਦ ਗੱਲ ਇੱਥੇ ਨਹੀਂ ਰੁਕਣੀ, ਇਸ ਤੋਂ ਬਾਅਦ ਫੇਰ ਜਿਹੜੀਆਂ ਨਫ਼ਰਤਾਂ ਨੇ, ਸਾਜ਼ਿਸ਼ੀ ਨਫ਼ਰਤਾਂ, ਉਹਨਾਂ ਲਈ ਜਿਹੜਾ ਉਹ ਇੱਕ ਕਿਸਮ ਦਾ ਜ਼ਮੀਨ ਤਿਆਰ ਕੀਤੀ ਜਾ ਰਹੀ ਆ।
ਬਿਲਕੁਲ ਵਧਣਗੇ,
ਇਹਦੇ ਤੋਂ ਸਹੀ ਤਰੀਕੇ ਨਾਲ ਪੰਜਾਬੀਆਂ ਨੂੰ ਵੀ ਪ੍ਰੋਪਰ ਤਰੀਕੇ ਨਾਲ ਸੋਚ ਕੇ ਇਹਦਾ ਕੋਈ ਸੋਲੂਸ਼ਨ ਜਿਹੜਾ ਵਧੀਆ ਲੱਭਣਾ ਚਾਹੀਦਾ।
ਹੱਲ ਲੱਭਣਾ ਚਾਹੀਦਾ, ਹਾਂ, ਲੱਭਣਾ, ਰਲ ਮਿਲ ਕੇ ਲੱਭਿਆ ਜਾ ਸਕਦਾ ਸਾਨੂੰ।
ਬਿਲਕੁਲ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਹਾਂ,
ਮਸਲਿਆਂ ਦੇ ਵਿੱਚ ਬੜੇ ਲੰਬੀ ਗੱਲ ਕੀਤੀ ਜਾ ਸਕਦੀ ਆ, Punjab ਦੇ ਹੋਰ ਮਸਲੇ ਵੀ ਆ, ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਤੇ ਜਿਹੜੀਆਂ ਕੋਈ ਸੰਸਥਾਵਾਂ ਨੇ ਉਹਨਾਂ ਨੂੰ ਨਜਿੱਠਣਾ ਚਾਹੀਦਾ। ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਹੱਥ ਖੜੇ ਕਰ ਗਈਆਂ, ਉਹਨਾਂ ਤੋਂ ਕਿਸੇ ਕੋਲ ਕੋਈ ਉਮੀਦ ਨਹੀਂ ਆ।
ਬਿਲਕੁਲ ਬਿਲਕੁਲ। ਇਹ ਮੈਂ ਤਾਂ ਪਹਿਲਾਂ ਵੀ ਕਹਿੰਦੀ ਕਿ Punjab ਦੀ ਕੋਈ ਵੀ ਸਮੱਸਿਆ ਸੋਲਵ ਕਰਨੀ ਹੈ, ਉਹ Punjab ਦੇ ਲੋਕਾਂ ਨੂੰ, ਪੰਜਾਬੀ ਨੂੰ ਇਕੱਠੇ ਹੋਣਾ ਪਊਗਾ, ਭਾਵੇਂ ਉਹ ਚਾਹੇ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਕੋਈ ਵੀ ਹੈ।
ਹੁਣ ਜਿਹੜੀ Punjab ਦੀ ਸਿਵਲ ਚਾਹੇ ਜਿਹੜਾ ਬਿਹਾਰ ਯੂਪੀ ਤੋਂ ਆਇਆ ਵੀ ਪੰਜਾਬੀ ਆਪਣੇ ਆਪ ਨੂੰ ਕਹਾਉਂਦਾ ਤੇ Punjab ਦੇ ਨਾਲ ਉਹਦਾ ਕੋਈ ਮਤਲਬ ਮੋਹ ਪਿਆਰ ਆ, ਉਹ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਪਊਗਾ ਤੇ ਸਿਵਲ ਸੁਸਾਇਟੀ ਵਜੋਂ ਉਹਨਾਂ ਦਾ ਜਿਹੜਾ ਪੋਲੀਟੀਕਲ ਲੋਕ ਨਹੀਂ ਕਰ ਰਹੇ ਤੇ ਸਾਨੂੰ ਲੋਕਾਂ ਨੂੰ ਕੋਈ ਉਦਮ ਕਰਨਾ ਪਏਗਾ।
ਹਾਂ ਹਾਂ, ਉਹ ਵੀ ਉਹ ਤੁਸੀਂ ਜਿਹੜੇ ਕਰਨਾ ਚਾਹੀਦਾ। ਬਿਲਕੁਲ ਬਿਲਕੁਲ।
ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।